ਉਹ ਬੰਦਾ ਪੰਦਰਾਂ ਸਾਲਾਂ ਤੋਂ ਨਾਲ ਰਹਿੰਦਾ ਸੀਗਾ ਉਹਦੇ, ਉਹ ਕੋਠੇ ਤੋਂ ਡਿੱਗ ਪਿਆ ਸੀਗਾ, ਬੁਰੀ ਹਾਲਤ ਸੀਗੀ। ਪਰ ਸੁਖਵਿੰਦਰ ਕਲਕੱਤੇ ਨੇ ਉਹਦਾ ਪਿੰਡ ਚੋਂ ਮੰਗ ਮੰਗ ਕੇ ਵੀ ਆਪ ਪੈਸੇ ਲਾਏ ਤੇ ਉਹਦਾ ਇਲਾਜ ਕਰਾਇਆ। ਸੁਖਵਿੰਦਰ ਨੇ ਘਰ ਵੀ ਉਹਦਾ ਬਣਾਇਆ। ਜਿਹੜੇ ਉਹਦੇ ਫਾਦਰ ਸਾਹਿਬ ਆ, ਉਹ ਵੀ ਸਾਡੇ ਬੀਬੜੀਆਂ ਮਾਈਆਂ ਤੇ ਉੱਥੇ ਨੌਕਰੀ ਤੇ ਲਵਾਏ ਆ। ਇਹਦਾ ਤਾਂ ਲਾਇਸੈਂਸ ਜ਼ਬਤ ਕਰਵਾਤਾ, ਰਿਵਾਲ ਰਿਵਾਲਵਰ ਦਿੱਤਾ ਨਹੀਂ। ਇਹਦੇ ਕੋਲੇ ਰਿਵਾਲਵਰ ਕਿੱਥੋਂ ਆਇਆ?
ਨਹੀਂ, ਇਹਦੇ ਕੋਲ ਰਿਵਾਲਵਰ ਹੈਗਾ ਸੀ?
ਨਾ ਜੀ ਨਾ, ਇਹਦੇ ਕੋਲੇ ਰਿਵਾਲਵਰ ਹੈ ਨਹੀਂ ਸੀ। ਇਹਦੇ ਤਾਂ ਪੰਜਾਹ ਰੁਪਏ ਜੇਬ 'ਚ ਨਹੀਂ ਸੀ ਹੁੰਦੇ, ਨਸ਼ੇੜੀ ਬੰਦਾ ਸੀ ਇਹ।
ਹਰੇਕ ਦੀ ਧੀ ਭੈਣ ਨੂੰ ਵਸਾਉਂਦਾ ਸੀ, ਜੇ ਕੋਈ ਛੱਡ ਛੁੱਟ ਦਿੰਦਾ ਸੀ, ਕੁੱਟਦਾ ਮਾਰਦਾ ਸੀਗਾ। ਇਹਦੇ ਵਰਗਾ ਤਾਂ ਕੋਈ ਬੰਦਾ ਨਹੀਂ ਮੰਨਣਾ। ਸਾਡਾ ਅੱਜ ਪੁੱਤ ਮੁੱਕਿਆ, ਉਹਦਾ ਨਹੀਂ ਮੁੱਕਿਆ, ਸਾਡਾ ਮੁੱਕਿਆ ਅੱਜ। ਸਾਨੂੰ ਬੜਾ ਦੁੱਖ ਹੈ ਇਹਦਾ ਤਾਂ।
ਵੀ ਮੇਰਾ ਅਸਲਾ ਕਿਉਂ ਜ਼ਬਤ ਕੀਤਾ ਗਿਆ? ਉਹਨੇ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਸੀਗੀ, ਪਰ ਨਹੀਂ, ਸਰਕਾਰ ਨੇ ਉਹਦਾ ਕੁਝ ਨਹੀਂ ਕੀਤਾ। ਇਹ ਸਰਕਾਰ ਦੇ ਅੱਖਾਂ 'ਚ ਵਿੱਚ ਰੜਕਦਾ ਸੀਗਾ। ਤੁਹਾਨੂੰ ਪਤਾ ਹੀ ਆ, ਇਹ ਸਰਕਾਰਾਂ ਦੇ ਕੰਮ ਆ ਗਏ, ਮਰਵਾ ਦਿੰਦੀਆਂ ਨੌਜਵਾਨ ਹੀਰਿਆਂ ਨੂੰ, ਚੁਣ ਚੁਣ ਕੇ ਮਾਰਦੀਆਂ ਨੇ। ਉਹਨੂੰ ਡਰ ਸੀ ਵੀ ਮੈਨੂੰ ਜਿੱਦੇ ਮਰਵਾਇਆ ਸਰਕਾਰ ਨੇ ਮਰਵਾਉਣਾ ਗਾ।
ਗੱਲਾਂ ਕਹਿੰਦਾ ਸੀ ਉਹ?
ਹਾਂਜੀ ਹਾਂਜੀ ਹਾਂਜੀ, ਪਰ ਉਹ ਦਬਣ ਵਾਲਾ ਹੈ ਨਹੀਂ ਸੀਗਾ। ਪਹਿਲਾਂ ਸਿੱਧੂ ਮੂਸੇ ਵਾਲਾ ਮਰਵਾਇਆ, ਫਿਰ ਦੇਵ ਦੀਪ ਸਿੱਧੂ ਮਰਵਾਇਆ, ਅੱਜ ਸਾਡੇ ਸ਼ਹਿਣੇ ਦਾ ਹੀਰਾ ਇਹ ਸਰਕਾਰਾਂ ਨੇ ਮਰਵਾਇਆਗਾ।
ਸੁਖਵਿੰਦਰ ਸਿੰਘ ਕਲਕੱਤਾ, ਜਿਸ ਦਾ ਕੱਲ ਕਤਲ ਹੋ ਜਾਂਦਾ, ਕਤਲ ਉਸ ਦਾ ਜਿਗਰੀ ਯਾਰ ਜਿਹੜਾ ਹਮੇਸ਼ਾ ਉਸ ਦੇ ਨਾਲ ਰਹਿੰਦਾ ਉਹ ਹੀ ਕਰਦਾ। ਪਰ ਗੱਲਾਂ ਇਹ ਆਂਦੀਆਂ ਨੇ ਵੀ ਉਹ ਬੰਦਾ ਇਹਨੇ ਜੋਗਾ ਨਹੀਂ ਸੀ, ਉਹਨੇ ਤਾਂ ਕਦੇ ਕੁੱਤੇ ਨੂੰ ਸੋਟੀ ਮਾਰੀ ਨਹੀਂ, ਤਾਂ ਕੀ ਹੋ ਗਿਆ ਜਿਹਦੇ ਨਾਲ ਉਹ ਇੰਨੇ ਸਾਲਾਂ ਤੋਂ ਰਹਿ ਰਿਹਾ ਸੀ ਉਸ ਦਾ ਹੀ ਕਤਲ ਕਰ ਦਿੱਤਾ। ਤੇ ਪਿੰਡ ਪਹੁੰਚੇ ਆ, ਪਿੰਡ ਦੀਆਂ ਔਰਤਾਂ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਕੀ ਦੇਖਦੇ ਹੋ ਤੁਸੀਂ, ਅ, ਸੁਖਵਿੰਦਰ ਸਿੰਘ ਕਲਕੱਤੇ ਨੂੰ ਜਾਣਦੇ ਸੀਗੇ?
ਹਾਂਜੀ ਹਾਂਜੀ, ਮੈਂ ਮਲਕੀਤ ਕੌਰ ਸਹੋਤਾ ਜੀ, ਲੋਕਲ ਪਿੰਡ ਸ਼ਹਿਣਾ। ਮੈਂ ਪੰਜਾਬ ਮਹਿਲਾ ਕਾਂਗਰਸ ਪੰਜਾਬ ਦੀ ਵਾਈਸ ਪ੍ਰਧਾਨ ਹਾਂ। ਕੱਲ ਚਾਰ ਵੱਜ ਕੇ ਦਸ ਮਿੰਟ ਤੇ ਬੱਸ ਸਟੈਂਡ ਦੇ ਉੱਤੇ ਇੱਕ ਦੁਕਾਨ ਪ੍ਰਾਪਰਟੀ ਡੀਲਰ ਵਾਲਿਆਂ ਦੀ ਦੁਕਾਨ ਤੇ ਬੈਠਾ ਸੀਗਾ, ਨਾਲ ਨਿੰਮਾ ਸੀਗਾ ਸਾਡਾ ਪ੍ਰਾਪਰਟੀ ਡੀਲਰ। ਉੱਥੋਂ ਗੱਡੀ ਤੇ ਆਇਆ ਸਰਦਾਰ ਆਪਣੇ ਬਹਾਦਰ ਸਿੰਘ ਦਾ ਬੇਟਾ, ਜਿਹੜਾ ਕਿ ਬਹਾਦਰ ਸਿੰਘ ਵੀ ਬੀਬੜੀਆਂ ਮਾਈਆਂ ਤੇ ਉਹਨੇ ਇੱਕ ਜੌਬ ਤੇ ਲਵਾਇਆ ਸੀਗਾ ਉਹਦੇ ਫਾਦਰ ਸਾਹਿਬ ਨੂੰ। ਉਹਦਾ ਬੇਟਾ ਆਇਆ, ਗੋਲੀਆਂ ਮਾਰ ਕੇ ਉਹ ਚਲਿਆ ਗਿਆ। ਉਸ ਤੋਂ ਬਾਅਦ ਸਾਰੇ ਪਿੰਡ ਵਿੱਚ ਪਤਾ ਲੱਗ ਗਿਆ, ਸਾਰਾ ਪਿੰਡ ਇਕੱਠਾ ਹੋ ਕੇ ਇੱਥੇ ਆਇਆ। ਉਹ ਬੰਦਾ ਪੰਦਰਾਂ ਸਾਲਾਂ ਤੋਂ ਨਾਲ ਰਹਿੰਦਾ ਸੀਗਾ ਉਹਦੇ, ਉਹ ਕੋਠੇ ਤੋਂ ਡਿੱਗ ਪਿਆ ਸੀਗਾ, ਬੁਰੀ ਹਾਲਤ ਸੀਗੀ। ਪਰ ਸੁਖਵਿੰਦਰ ਕਲਕੱਤੇ ਨੇ ਉਹਦਾ ਪਿੰਡ ਚੋਂ ਮੰਗ ਮੰਗ ਕੇ ਵੀ ਆਪ ਪੈਸੇ ਲਾਏ ਤੇ ਉਹਦਾ ਇਲਾਜ ਕਰਾਇਆ। ਅੱਜ ਵੀ ਉਹਦੇ ਨਾਲ ਸੀ ਉਹ।
ਨਹੀਂ, ਉਹਦਾ ਇਲਾਜ ਵੀ ਸੁਖਵਿੰਦਰ ਨੇ ਕਰਾਇਆ ਸੀ?
ਹਾਂਜੀ ਹਾਂਜੀ, ਉਹ ਮੁੰਡੇ ਦਾ ਨਾ ਆਪਣੇ ਜਿੰਦਰੀ ਦਾ ਇਲਾਜ ਵੀ ਸੁਖਵਿੰਦਰ ਸਿੰਘ ਕਲਕੱਤੇ ਨੇ ਕਰਾਇਆ। ਪੰਦਰਾਂ ਸਾਲਾਂ ਤੋਂ ਉਹਦਾ ਪੱਕਾ ਦੋਸਤ ਸੀਗਾ, ਨਾਲ ਰਹਿੰਦਾ ਸੀਗਾ।
ਇੱਥੇ ਕਹਿੰਦੇ ਵੀ ਉਹਦਾ ਘਰ ਵੀ ਸੁਖਵਿੰਦਰ ਨੇ ਬਣਾ ਕੇ ਦਿੱਤਾ ਜੀ।
ਹਾਂਜੀ ਹਾਂਜੀ, ਸੁਖਵਿੰਦਰ ਦਾ ਸੁਖਵਿੰਦਰ ਨੇ ਘਰ ਵੀ ਉਹਦਾ ਬਣਾਇਆ। ਜਿਹੜੇ ਉਹਦੇ ਫਾਦਰ ਸਾਹਿਬ ਆ, ਉਹ ਵੀ ਸਾਡੇ ਬੀਬੜੀਆਂ ਮਾਈਆਂ ਤੇ ਉੱਥੇ ਨੌਕਰੀ ਤੇ ਲਵਾਏ ਹੈਗੇ। ਹਾਂਜੀ, ਉਸ ਤੋਂ ਬਾਅਦ ਦੇਖੋ ਉਹ ਮੁੰਡਾ ਇੰਨੇ ਜੋਗਰਾ ਹੈ ਨਹੀਂ ਸੀ। ਇਹ ਸਰਕਾਰਾਂ ਦੀ ਸਿਆਸਤ ਆ। ਇਹ ਕਲਕੱਤਾ ਸਾਰੇ ਪੰਜਾਬ ਦੀ ਇੱਕ ਆਵਾਜ਼ ਸੀਗੀ, ਜੋ ਵੀ ਬੋਲਦਾ ਸਰਕਾਰ ਦੇ ਖਿਲਾਫ ਆ। ਚਾਰ ਪੰਜ ਦਿਨ ਹੋ ਗਏ ਸਾਡੇ ਹਲਕਾ ਭਦੌੜ ਉੱਥੇ ਧਰਨਾ ਲੱਗਿਆ ਸੀ। ਉਹ ਆਮ ਆਦਮੀ ਪਾਰਟੀ ਦੇ ਸਰਪੰਚ ਸੀਗੇ, ਉਹਨਾਂ ਤੇ ਗੁੰਡਾਗਰਦੀ ਕੀਤੀ। ਜੇ ਕੋਈ ਸਰਪੰਚ ਬੋਲਦਾ ਉਹਨਾਂ ਨੂੰ ਵੀ ਚੱਕ ਕੇ ਥਾਣੇ ਤੇ, ਜੇ ਕੋਈ ਹੋਰ ਬੋਲਦਾ। ਇਹ ਪੰਦਰਾਂ ਇਹ ਕਾਫੀ ਟਾਈਮ ਤੋਂ, ਮੈਂ ਵੀ ਕਾਂਗਰਸ ਦੀ ਪਹਿਲਾਂ ਦਸ ਸਾਲ ਜ਼ਿਲ੍ਹਾ ਪ੍ਰਧਾਨ ਰਹੀ, ਮੇਰੇ ਨਾਲ ਹੀ ਕੰਮ ਕਰਦਾ ਸੀਗਾ। ਅਸੀਂ ਇਹਦੀ ਮਾਤਾ ਮਲਕੀਤ ਕੌਰ ਕਲਕੱਤਾ ਨੂੰ ਸਰਪੰਚ ਬਣਾਇਆ, ਸਾਢੇ ਪੰਜ ਹਜ਼ਾਰ ਵੋਟ ਤੇ ਅਸੀਂ ਜਿਤਾਇਆ। ਸਾਡਾ ਮੇਰਾ ਆਪ ਦਾ ਪੁੱਤ ਹੀ ਸੀਗਾ ਉਹ, ਮੈਨੂੰ ਮਾਂ ਹੀ ਸਮਝਦਾ ਸੀਗਾ। ਪਰ ਗੱਲ ਇਹ ਹੈਗੀ, ਇਹ ਸਰਕਾਰਾਂ ਦਾ ਹੱਥ ਆ, ਇਹ ਗੁੰਡਾ ਰਾਜ ਹੈਗਾ, ਨਿਕੰਮੀ ਸਰਕਾਰ ਆ। ਪਹਿਲਾਂ ਸਿੱਧੂ ਮੂਸੇਵਾਲਾ ਮਰਵਾਇਆ, ਫਿਰ ਦੇਵ ਦੀਪ ਸਿੱਧੂ ਮਰਵਾਇਆ, ਅੱਜ ਸਾਡੇ ਸ਼ਹਿਣੇ ਦਾ ਹੀਰਾ ਇਹ ਸਰਕਾਰਾਂ ਨੇ ਮਰਵਾਇਆ ਗਾ। ਕਾਫੀ ਟਾਈਮ ਹੋ ਗਿਆ ਇੱਥੋਂ ਦਾ। ਦੇਖੋ ਬਹਿਸਬਾਜ਼ੀ ਹੋਈ ਸੀਗੀ ਸਾਡੇ ਹਸਪੀਟਲ ਦੇ ਸਾਹਮਣੇ, ਧਮਕੀਆਂ ਵੀ ਦਿੱਤੀਆਂ ਗਈਆਂ ਸੀਗੀਆਂ।
ਕਦੋਂ ਦੀ ਗੱਲ ਹੈ?
ਇਹ ਹੋ ਗਏ ਮੈਨੂੰ ਲੱਗਦਾ ਪੰਜ ਛੇ ਦੋ ਸਾਲ ਹੀ ਹੋ ਗਏ ਸ਼ਾਇਦ। ਉਦੋਂ ਧਮਕੀਆਂ ਮਿਲੀਆਂ ਸੀਗੀਆਂ। ਪਹਿਲਾਂ ਤਾਂ ਉਹਨਾਂ ਨੂੰ ਕਿਹਾ ਮਾਰ ਮਾਰ ਚਪੇੜੇ ਸਾਨੂੰ ਜੇਲ੍ਹ ਸਿੱਟੇ ਜਾਓ ਉਦੋਂ।
ਜਿਹੜੀ ਵੀਡੀਓ ਬੜੀ ਵਾਇਰਲ ਹੋਈ ਸੀ ਜੀ।
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਧਮਕੀਆਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਸੁਖਵਿੰਦਰ ਕਲਕੱਤੇ ਨੇ ਬੜਾ ਢੰਡੋਰਾ ਪਿੱਟਿਆ, ਕਹਿੰਦਾ ਵੀ ਮੇਰਾ ਕੋਈ ਇਲੈਕਸ਼ਨ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਵੀ ਮੇਰਾ ਅਸਲਾ ਕਿਉਂ ਜ਼ਬਤ ਕੀਤਾ ਗਿਆ। ਉਹਨੇ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਸੀਗੀ, ਪਰ ਨਹੀਂ, ਸਰਕਾਰ ਨੇ ਉਹਦਾ ਕੁਝ ਨਹੀਂ ਕੀਤਾ। ਇਹ ਸਰਕਾਰ ਦੇ ਅੱਖਾਂ 'ਚ ਵਿੱਚ ਰੜਕਦਾ ਸੀਗਾ। ਤੁਹਾਨੂੰ ਪਤਾ ਹੀ ਆ, ਇਹ ਸਰਕਾਰਾਂ ਦੇ ਕੰਮ ਆ ਗਏ, ਮਰਵਾ ਦਿੰਦੀਆਂ ਨੌਜਵਾਨ ਹੀਰਿਆਂ ਨੂੰ, ਚੁਣ ਚੁਣ ਕੇ ਮਾਰਦੀਆਂ ਨੇ।
ਉਹ ਮਾਤਾ ਮਾਤਾ ਦੇ ਕੀ ਹਾਲਾਤ ਨੇ? ਉਹ ਵਿਚਾਰੇ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਮੇਰਾ ਪੁੱਤ ਚਲਾ ਗਿਆ ਹੋਇਆ।
ਮਾਤਾ ਦੇਖੋ ਜੀ ਬਜ਼ੁਰਗ ਆ ਗਏ, ਉਹ ਤਾਂ ਰਾਤ ਵੀ ਇੱਥੇ ਹੈ ਨਹੀਂ ਸੀਗੇ। ਰਾਤ ਪਤਾ ਲੱਗਿਆ ਅੱਜ ਤੜਕੇ ਆਏ ਆ। ਅਸੀਂ ਤਾਂ ਕੱਲ ਸਾਢੇ ਚਾਰ ਵਜੇ ਤੋਂ ਇੱਥੇ ਹੀ ਬੈਠੇ ਰਹੇ ਆ, ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ, ਬਾਰਾਂ ਵਜੇ ਤੱਕ ਗਏ ਆ। ਇਹ ਤੜਕੇ ਆਏ ਹੈਗੇ। ਇਹਨੂੰ ਮਾਤਾ ਨੂੰ ਦੱਸਿਆ ਨਹੀਂ, ਭੈਣ ਉਹਦੀ ਜ਼ਰੂਰ ਉਹਦੀ ਆ ਗਈ ਸੀਗੀ। ਭੈਣ ਕੱਲ੍ਹ ਤੋਂ ਹੀ ਬੈਠੀ ਹੈਗੀ ਧਰਨੇ ਤੇ। ਅਸੀਂ ਮੰਗ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾ ਗਾ।
ਤੁਹਾਨੂੰ ਲੱਗਦਾ ਉਹਦੇ ਨਾਲ ਦਾ ਦੋਸਤ ਪੰਦਰਾਂ ਸਾਲ ਤੋਂ ਜਿਹੜਾ ਨਾਲ ਰਹਿ ਰਿਹਾ ਸੀ, ਉਹ ਇਹ ਕੰਮ ਕਰ ਸਕਦਾ?
ਨਹੀਂ ਕਰ ਨਹੀਂ ਸੀ ਸਕਦਾ ਉਹ। ਇਹ ਸਰਕਾਰ ਨੇ ਕਰਵਾਇਆ, ਕੋਈ ਵੱਡੀ ਸਾਜ਼ਿਸ਼ ਆ ਵੀ ਜਿਨ੍ਹਾਂ ਨੇ ਮਰਵਾਇਆ। ਅੱਛਾ, ਇਹਦਾ ਇਹਦਾ ਤਾਂ ਲਾਇਸੈਂਸ ਜ਼ਬਤ ਕਰਵਾਤਾ, ਰਿਵਾਲ ਰਿਵਾਲਵਰ ਦਿੱਤਾ ਨਹੀਂ। ਇਹਦੇ ਕੋਲੇ ਰਿਵਾਲਵਰ ਕਿੱਥੋਂ ਆਇਆ?
ਨਹੀਂ, ਇਹਦੇ ਕੋਲ ਰਿਵਾਲਵਰ ਹੈਗਾ ਸੀ?
ਨਾ ਜੀ ਨਾ, ਇਹਦੇ ਕੋਲੇ ਰਿਵਾਲਵਰ ਹੈ ਨਹੀਂ ਸੀ। ਇਹਦੇ ਤਾਂ ਪੰਜਾਹ ਰੁਪਏ ਜੇਬ 'ਚ ਨਹੀਂ ਸੀ ਹੁੰਦੇ, ਨਸ਼ੇੜੀ ਬੰਦਾ ਸੀ ਇਹ।
ਇਹਦੇ ਕੋਲੇ ਕੁਛ ਨਹੀਂ ਸੀਗਾ ਵੀਰੇ, ਇਹ ਤਾਂ ਮਰਵਾਇਆ ਗਿਆ ਗਾ।
ਕਈ ਲੋਕ ਇਹ ਵੀ ਕਹੀ ਜਾਂਦੇ ਵੀ ਸੁਖਵਿੰਦਰ ਨਸ਼ੇੜੀ ਬੰਦੇ ਨੂੰ ਨਾਲ ਕਿਉਂ ਰੱਖਦਾ ਸੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਇੰਨਾ ਨਹੀਂ ਸੀ ਆਉਣੀ ਜਾਣੀ ਸੀ, ਗਰੀਬਾਂ ਨਾਲ ਖੜਦਾ ਸੀ, ਗਰੀਬਾਂ ਦਾ ਮਸੀਹਾ ਸੀ। ਹਰ ਇੱਕ ਭੈਣ ਨਾਲ, ਸਾਡੇ ਜਿੰਨਾ ਨਰੇਗਾ 'ਚ ਭੈਣਾਂ ਖੜਦੀਆਂ, ਕੰਮ ਕਰਦੀਆਂ ਸੀ, ਸਾਰਿਆਂ ਨੂੰ ਕਿਤੇ ਠੰਡੇ ਦੇ ਆ, ਕਿਤੇ ਕੇਲੇ ਵੰਡੇ ਆ, ਕਿਤੇ ਛੂਟ ਦੇ ਆ, ਸਾਰਾ ਪਿੰਡ ਉਹਦੇ ਨਾਲ ਆ ਜੀ।
ਹਰ ਹਰ ਬੰਦੇ ਦਾ ਅਹ, ਕੀ ਕਹਿੰਦੇ ਨੇ ਵੀ ਉਹ ਮਦਦ ਕਰਦਾ ਸੀ?
ਮਦਦ ਕਰਦਾ ਸੀ, ਮਦਦ ਕਰਦਾ ਸੀਗਾ। ਇਹ ਇਹ ਬੰਦੇ ਨੂੰ, ਸੁਖਵਿੰਦਰ ਕਲਕੱਤੇ ਨੂੰ ਤਾਂ ਕੋਈ ਚਾਹ ਦਾ ਬੈਲ ਵੀ ਨਹੀਂ ਸੀ, ਇਹ ਤਾਂ ਚਾਹ ਵੀ ਨਹੀਂ ਸੀਗਾ ਪੀਂਦਾ।
ਮਾਤਾ ਜੀ, ਤੁਸੀਂ ਕਹਿੰਦੇ ਮਦਦ ਕਰਦਾ ਸੀ, ਤੁਹਾਡੀ ਕੀਤੀ ਕਦੇ ਮਦਦ?
ਕਰਦੀ ਆ ਜੀ, ਹਾਂ ਕਰਦੇ ਆ।
ਹਾਂ, ਇਹਨਾਂ ਕੋਲੇ ਜਾਂਦੇ ਹੁੰਦੇ।
ਸਾਡੇ ਵਿਹੜੇ 'ਚ ਸਾਰੇ 'ਚ ਜਾਂਦਾ ਸੀ, ਮਜ਼੍ਹਬੀ ਸਿੱਖਾਂ ਦੇ ਹਰੇਕ ਦੀ ਧੀ ਭੈਣ ਨੂੰ ਵਸਾਉਂਦਾ ਸੀ, ਜੇ ਕੋਈ ਛੱਡ ਛੁੱਟ ਦਿੰਦਾ ਸੀ, ਕੁੱਟਦਾ ਮਾਰਦਾ ਸੀਗਾ।
ਹਾਂ।
ਇਹਦੇ ਵਰਗਾ ਤਾਂ ਕੋਈ ਬੰਦਾ ਨਹੀਂ ਮੰਨਣਾ। ਸਾਡਾ ਅੱਜ ਪੁੱਤ ਮੁੱਕਿਆ, ਉਹਦਾ ਨਹੀਂ ਮੁੱਕਿਆ, ਸਾਡਾ ਮੁੱਕਿਆ ਅੱਜ। ਸਾਨੂੰ ਬੜਾ ਦੁੱਖ ਹੈ ਇਹਦਾ ਤਾਂ। ਦੁੱਖ ਦੇ ਸੁੱਖ ਦੇ ਹਰੇਕ ਦੇ ਖੜਦਾ ਸੀ ਜੀ ਇਹ ਤਾਂ। ਸਾ ਸਾਨੂੰ ਤਾਂ
ਮਾਤਾ ਜੀ, ਯਕੀਨ ਤਾਂ ਨਹੀਂ ਹੁੰਦਾ ਹੋਣਾ ਵੀ ਇਹ ਸਭ ਕੁਝ ਹੋ ਗਿਆ। ਤੁਸੀਂ ਕਿਹਾ ਉਹ ਤਾਂ ਮੇਰਾ ਪੁੱਤ ਸੀ, ਤੁਸੀਂ ਕਿਉਂ ਕਹਿ ਰਹੇ ਹੋ?
ਹਾਂ, ਸਾਡੇ ਹੀ ਪੁੱਤ ਸੀ ਜਦੋਂ ਸਾਡੇ ਘਰਾਂ 'ਚ ਰਹਿੰਦਾ ਸੀਗਾ, ਇੱਜ਼ਤ ਦਾ ਵੀ ਸਹੀ ਸੀਗਾ, ਐ ਨਹੀਂ ਸੀ, ਬਾਹਲੀ ਮਦਦ ਕਰਦਾ ਸੀ।
ਗਰੀਬਾਂ ਦੀ ਤਾਂ ਬਾਹਲੀ ਮਦਦ ਕਰਦਾ ਸੀ, ਗਰੀਬਾਂ ਦੀ ਮਾਲੀ ਬਾਹਲੀ। ਇਕੱਲੇ ਛੈਣੇ ਨੂੰ ਘਾਟਾ ਨਹੀਂ ਪਿਆ, ਸਾਰੇ ਪੰਜਾਬ ਨੂੰ ਘਾਟਾ ਪਿਆ।
ਅੱਛਾ ਇਹਨੇ।
ਉਹ ਪੰਜਾਬ ਦੀ ਆਵਾਜ਼ ਬਣਿਆ ਵਾ ਸੀਗਾ, ਉਹਦੀ ਆਵਾਜ਼ ਨੂੰ ਦਬਾਉਣ ਲਈ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ। ਉਹ ਟੱਕਰ ਲੈਂਦਾ ਸੀਗਾ ਪੂਰਾ। ਸਾਡੇ ਛੈਣੇ ਦੇ ਵਿੱਚ ਇੱਕੋ ਹੀ ਬੰਦਾ ਸੀ ਮੇਨ, ਜਿਹੜਾ ਬੋਲਦਾ ਸੀ, ਸਰਕਾਰਾਂ ਨਾਲ ਟੱਕਰ ਲੈਂਦਾ ਸੀ।
ਮਾਤਾ ਜੀ, ਉਹਨਾਂ ਨੂੰ ਅਸੀਂ ਕਿਹਾ ਤਾਂ ਨਹੀਂ ਵੀ ਆ ਕੇ ਦੱਸੋ, ਆਪ ਕਹਿੰਦੇ ਵੀ ਅਸੀਂ ਗਰੀਬਾਂ ਦੀ ਬਹੁਤ ਮਦਦ ਕਰਦਾ ਸੀ।
ਕਰਦੇ ਆ, ਬਿਲਕੁਲ ਠੀਕ ਹੈ ਜੀ, ਮਦਦ ਕਰਦੇ ਆ। ਨਰੇਗਾ ਤੇ ਜਿੰਨਾ ਕੰਮ ਚੱਲਦਾ ਹੁੰਦਾ ਸੀਗਾ, ਉਹਦੀ ਸਰਕਾਰ 'ਚ ਇੱਕ ਦਿਨ ਕੰਮ ਨਹੀਂ ਸੀ ਰੋਕਿਆ। ਗਰੀਬਾਂ ਦਾ ਤਾਂ ਮਸੀਹਾ ਸੀ, ਗਰੀਬਾਂ ਨਾਲ ਤਾਂ ਖੜਦਾ ਸੀ। ਕਿਸੇ ਧੀ ਭੈਣ ਦਾ ਰੌਲਾ ਆਉਂਦਾ ਸੀ, ਉਹਨੂੰ ਵਸਾਉਂਦਾ ਸੀ ਜਾ ਕੇ, ਆਪ ਜਾਂਦਾ ਸੀ, ਕਦੇ ਗੱਡੀ 'ਚ ਤੇਲ ਨਹੀਂ ਸੀ ਪਵਾਇਆ।
ਤੁਹਾਨੂੰ ਤਾਂ ਆਪ ਨਹੀਂ ਯਕੀਨ ਹੋ ਰਿਹਾ ਹੋਣਾ ਵੀ ਇਹ ਸਭ ਕੁਝ ਹੋ ਗਿਆ।
ਨਾ ਜੀ ਨਾ, ਕਿੱਥੇ ਯਕੀਨ। ਪਰਸੋਂ ਚੌਥੀ ਮੇਰੇ ਕੋਲੇ ਰਾਤ ਨੂੰ ਬੈਠਾ ਰਿਹਾ, ਕਾਫੀ ਟਾਈਮ ਬੈਠਾ ਰਿਹਾ।
ਕੋਈ, ਅਹ, ਕੋਈ ਗੱਲ ਕਰਦਾ ਸੀ ਵੀ ਕੋਈ ਧਮਕੀ ਆਈ, ਕੁਛ ਮੈਨੂੰ ਡਰ ਹੈ, ਕੁਛ ਏਦਾਂ ਦੀ ਗੱਲ ਕੀਤੀ?
ਹਾਂਜੀ, ਉਹਨੂੰ ਡਰ ਸੀਗਾ ਸਰਕਾਰਾਂ ਦੇ, ਸਰਕਾਰਾਂ ਦੇ ਖਿਲਾਫ ਬੋਲਦੇ ਸੀ। ਮੈਨੂੰ ਇੱਕ ਵੀਡੀਓ ਵੀ ਪਾਈ ਸੀ ਉਹਨੇ, ਹੁਣ ਮੈਂ ਤੈਨੂੰ ਲੱਭ ਨਹੀਂ ਰਹੀ। ਉਹਨੂੰ ਡਰ ਸੀ ਵੀ ਮੈਨੂੰ ਜਿੱਦੇ ਮਰਵਾਇਆ ਸਰਕਾਰ ਨੇ ਮਰਵਾਉਣਾ ਗਾ।
ਗੱਲਾਂ ਕਹਿੰਦਾ ਸੀ ਉਹ?
ਹਾਂਜੀ ਹਾਂਜੀ ਹਾਂਜੀ, ਪਰ ਉਹ ਦਬਣ ਵਾਲਾ ਹੈ ਨਹੀਂ ਸੀਗਾ, ਦਬਣ ਵਾਲਾ ਹੈ ਨਹੀਂ ਸੀਗਾ।
ਧੰਨਵਾਦ ਜੀ ਤੁਹਾਡਾ। ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨੂੰ?
ਹਾਂਜੀ
ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਉਹਨੂੰ?
ਹਾਂਜੀ, ਦਬਾਉਂਦੇ ਸੀਗੇ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਦੇਖ ਸਕਦੇ ਹੋ ਵੀ ਪਿੰਡ ਵਾਸੀ ਇਹ ਗੱਲ ਕਹਿ ਰਹੇ ਆ ਵੀ ਗਰੀਬਾਂ ਨਾਲ ਹਮੇਸ਼ਾ ਖੜਦਾ ਸੀ। ਜ਼ਰੂਰ ਵੀਡੀਓਜ਼ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਵੀ ਅ, ਸਰਕਾਰ ਦੇ ਖਿਲਾਫ ਵੀ ਗੱਲ ਕਰਦਾ ਸੀ, ਆਪਣੀ ਗੱਲ ਵੀ ਰੱਖਦਾ ਸੀ, ਦੂਜੇ ਪਾਸੇ ਨਾਲੋਂ ਨਾਲ ਗਰੀਬਾਂ ਦੇ ਨਾਲ ਵੀ ਖੜਦਾ ਸੀ। ਪਰ ਹੁਣ ਕਿਸ ਤਰੀਕੇ ਨਾਲ ਉਸ ਦਾ ਆਪਣਾ ਸਾਥੀ ਉਸ ਦਾ ਕਤਲ ਕਰ ਦਿੰਦਾ ਤੇ ਉਹ ਸਾਥੀ ਜਿਹੜਾ ਕਤਲ ਕਰਦਾ, ਜਿਹਦੇ ਕੋਲ ਨਾ ਕੋਈ ਰਿਵੋਲਵਰ ਸੀ ਨਾ ਕੁਛ ਸੀ, ਉਹਦੇ ਕੋਲ ਰਿਵੋਲਵਰ ਆਈ ਕਿਸ ਤਰੀਕੇ ਨਾਲ, ਇਹ ਵੀ ਇੱਕ ਵੱਡਾ ਸਵਾਲ ਆ। ਸੋ ਜੋ ਇਸ ਮਾਮਲੇ ਦੇ ਵਿੱਚ ਅਪਡੇਟ ਹੋਏਗੀ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।
ਸੁਖਵਿੰਦਰ ਸਿੰਘ ਕਲਕੱਤਾ ਉਹ ਨੌਜਵਾਨ ਹੈ ਜਿਹਦੀਆਂ ਬੜੀਆਂ ਇੰਟਰਵਿਊਜ਼ ਤੇ ਤੁਸੀਂ ਦੇਖੀਆਂ ਹੋਣਗੀਆਂ। ਸਰਕਾਰ ਦੇ ਖਿਲਾਫ ਜਾਂ ਜਿੱਥੇ ਕੋਈ ਧੱਕਾ ਹੁੰਦਾ ਸੀ, ਉਸ ਦੇ ਖਿਲਾਫ ਉਹ ਜ਼ਰੂਰ ਬੋਲਦਾ ਸੀ। ਅੱਜ ਉਸ ਦੇ ਪਿੰਡ ਮੌਜੂਦ ਆ, ਦੇਖ ਸਕਦੇ ਹੋ ਵੀ ਕਿੱਦਾਂ ਉਸ ਦੇ ਵਾਸਤੇ ਧਰਨਾ ਲੱਗਿਆ ਹੋਇਆ, ਕਿਉਂਕਿ ਉਸ ਦਾ ਕਤਲ ਹੋ ਗਿਆ। ਅਸੀਂ ਵੀ ਜਦੋਂ ਖਬਰ ਸੁਣੀ, ਅਸੀਂ ਵੀ ਹੈਰਾਨ ਰਹਿ ਗਏ ਤੇ ਉਸ ਤੋਂ ਬਾਅਦ ਹੋਰ ਹੈਰਾਨੀ ਹੋਈ, ਉਸ ਦੇ ਨਾਲ ਜਿਹੜਾ ਮੁੰਡਾ ਪੰਦਰਾਂ ਸਾਲ ਤੋਂ ਰਹਿ ਰਿਹਾ ਸੀ, ਉਸਨੇ ਉਸ ਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਫੇਰ ਹੈਰਾਨੀ ਹੋਈ ਵੀ ਉਹ ਬੰਦਾ ਤਾਂ ਇੰਨੇ ਜੋਗਾ ਹੀ ਨਹੀਂ ਸੀ। ਪਿੰਡ ਵਾਸੀ ਪਿੰਡ ਵਾਸੀਆਂ ਨਾਲ ਬੜਿਆਂ ਨਾਲ ਗੱਲਬਾਤ ਕੀਤੀ ਹੈ। ਪਿੰਡ ਦਾ ਇੱਕ ਨੌਜਵਾਨ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਿੱਦਾਂ ਦੇਖਦੇ ਹੋ ਇਹ ਸਾਰੇ ਮਾਮਲੇ ਨੂੰ?
ਇਸ ਮਾਮਲੇ ਨੂੰ ਹੀ ਮੈਂ ਇੱਕ ਸਿਆਸੀ ਮਾਮਲਾ ਦੇਖਦਾਗਾ ਤੇ ਇਹ ਜੋ ਵੀ ਕਤਲ ਹੋਇਆ, ਇਹ ਇੱਕ ਸਿਆਸੀ ਮਾਮਲਾ ਗਾ। ਇਹ ਬਲ- ਅ, ਕਲਕੱਤਾ ਜੀ ਨੂੰ ਮਰਵਾਇਆ ਗਿਆ ਗਾ, ਕਿਉਂਕਿ ਇਹ ਜੋ ਪਾਰਟੀਆਂ ਹੈਗੀਆਂ, ਇਹ ਚਾਹੁੰਦੀਆਂ ਹੀ ਨਹੀਂ ਹੈਗੀਆਂ ਵੀ ਇਹ ਕੋਈ ਨਵੀਂ ਸੋਚ, ਕੋਈ ਨਵਾਂ ਅ, ਆਪਣੇ ਸੂਬੇ ਦੇ ਵਿੱਚੋਂ ਉੱਠੇ ਜਾਂ ਕੋਈ ਕਿਸੇ ਪਿੰਡ ਦੇ ਵਿੱਚੋਂ ਨਵੇਂ ਮੁੱਦੇ ਲੈ ਕੇ ਆਵੇ, ਜੋ ਇਹ ਸਰਕਾਰਾਂ ਨਹੀਂ ਕਰਨੀਆਂ ਚਾਹੁੰਦੀਆਂ ਸੀਗੀਆਂ। ਵੀ ਉਹਨਾਂ ਮੁੱਦਿਆਂ ਤੇ ਇਹਨਾਂ ਨੇ ਹਰੇਕ, ਕਲਕੱਤਾ ਜੀ ਨੇ ਹਰੇਕ ਬੰਦੇ ਦੀ ਮਦਦ ਕੀਤੀ, ਚਾਹੇ ਵੱਡੇ ਤਬਕੇ ਦਾ, ਚਾਹੇ ਛੋਟੇ ਤਬਕੇ ਦਾ। ਕਦੇ ਵੀ ਕਿਸੇ ਨੂੰ ਕਿਸੇ ਵੀ ਗੱਲ ਪਿੱਛੇ ਜਵਾਬ ਨਹੀਂ ਦਿੱਤਾ ਸੀ ਇਹਨਾਂ ਨੇ। ਜਦੋਂ ਵੀ ਕੋਈ ਮੁੱਦਾ ਹੁੰਦਾ, ਹਮੇਸ਼ਾ ਹੱਕ ਸੱਚ ਦੀ ਲੜਾਈ ਵਾਸਤੇ ਖੜਾ ਖੜਦੇ ਸੀਗੇ ਤੇ ਹੱਕ ਸੱਚ ਦੀ ਲੜਾਈ ਵਾਸਤੇ ਹੀ ਇਹਨਾਂ ਨੇ ਹਮੇਸ਼ਾ ਮੁੱਦਿਆਂ ਦੀ ਗੱਲ ਕੀਤੀ ਆ। ਜੇ ਅਸੀਂ ਇਹਨਾਂ ਦੀ ਗੱਲ ਕਰੀਏ, ਇਹ ਪਿਛਲੇ ਤਿੰਨ ਤੋਂ ਚਾਰ ਸਾਲਾਂ ਤੋਂ ਇਸ ਗੱਲ ਪਿੱਛੇ ਲੱਗੇ ਹੋਏ ਸੀ ਵੀ ਸਰਕਾਰਾਂ ਆਪਣੇ ਨਾਲ ਗਲਤ ਕਰ ਰਹੀਆਂ ਹੈਗੀਆਂ, ਪਰ ਇਹਨਾਂ ਸਰਕਾਰਾਂ ਦਾ ਕਿਸੇ ਨੇ ਕਿਸੇ ਗੱਲ ਪਿੱਛੇ ਵੀ ਇਹਨਾਂ ਨੇ ਲੋਕਾਂ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ। ਜਿਹੜੇ ਸਾਥ ਵੀ ਦਿੰਦੇ ਸੀ, ਉਹਨਾਂ ਨੂੰ ਵੀ ਚੁੱਪ ਕਰਾ ਦਿੱਤਾ ਜਾਂਦਾ ਸੀਗਾ, ਪਰ ਉਹ ਡਟੇ ਹੀ ਰਹੇ। ਉਹ ਹਮੇਸ਼ਾ ਆਪਦੇ ਕੰਮਾਂ ਦੇ ਵਿੱਚ ਡਟੇ ਰਹੇ। ਉਹਨਾਂ ਨੇ ਕਦੇ ਵੀ ਕਿਸੇ ਤੋਂ ਹਿੰਮਤ ਨਹੀਂ ਹਾਰੀ, ਕਦੇ ਵੀ ਹਿੰਮਤ ਹਾਰਨ ਦੀ ਉਹਨਾਂ ਦੀ ਕੋਸ਼ਿਸ਼ ਨਹੀਂ ਹੋਈ, ਠੀਕ ਹੈ। ਉਹ ਹਮੇਸ਼ਾ ਹੀ ਹਮੇਸ਼ਾ ਰਹੇ ਮੁੱਦਿਆਂ ਤੇ ਕਿ ਅਸੀਂ ਆਪਣੇ ਪਿੰਡ ਨੂੰ, ਆਪਦੇ ਸੂਬੇ ਨੂੰ ਇਨਸਾਫ ਦਿਲਾ ਕੇ ਰਵਾਂਗੇ। ਅੱਜ ਕੀ ਹੋਇਆ? ਅੱਜ ਉਹਨਾਂ ਦਾ ਇਨਸਾਫ ਉਹ ਕਤਲ ਦੇ ਭੇਂਟ ਚੜ੍ਹ ਚੁੱਕੇ ਆ, ਤਾਂ ਕੀ ਕਰ ਸਕਦੇ ਆਂਗੇ? ਪਰ ਆਪਾਂ ਨੂੰ ਕਦੇ ਵੀ ਹਾਰਨ ਦੀ ਲੋੜ ਨਹੀਂ ਹੈਗੀ। ਆਪਾਂ ਯੁਵਾ ਪੀੜ੍ਹੀ ਆ, ਆਪਾਂ ਨੂੰ ਅੱਗੇ ਆਉਣ ਦੀ ਲੋੜ ਹੈਗੀ ਆ, ਯੁਵਾ ਪੀੜ੍ਹੀ ਨੂੰ ਅੱਗੇ ਆਉਣ ਦੀ ਲੋੜ ਹੈਗੀ ਆ, ਯੁਵਾ ਪੀੜ੍ਹੀ ਨੂੰ ਸਾਰੀਆਂ ਚੀਜ਼ਾਂ ਦੀ ਸੋਚਣ ਦੀ ਲੋੜ ਹੈਗੀ ਆ ਕਿ ਆਪਾਂ ਇਸ ਮਾਮਲੇ ਤੇ ਹੋਰ ਅੱਗੇ ਆਈਏ। ਤੇ
ਮੈਂ ਇੱਕ ਗੱਲ ਪੁੱਛਣੀ ਚਾਹਾਂਗਾ, ਜਿਹੜਾ ਨੌਜਵਾਨ ਪੰਦਰਾਂ ਕਹਿ ਰਿਹਾ ਉਹਦੇ ਨਾਲ ਸੀਗਾ ਜਿਹਨੇ ਕਤਲ ਕੀਤਾ, ਉਹਦੇ ਕੋਲ ਕੋਈ ਰਿਵਾਲਵਰ ਪਹਿਲਾਂ ਤੋਂ ਸੀਗੀ ਜਾਂ ਕੁਝ ਉਹ ਇਦਾਂ ਦਾ ਸੀਗਾ?
ਜੀ, ਹਾਂਜੀ, ਇਸ ਮੁੱਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਜੀ ਵੀ ਹਾਂ, ਇਹ ਦੇਖੋ ਜੀ, ਜਿਹੜੇ ਵੀ ਆ, ਜਦੋਂ ਵੀ ਕਿਸੇ ਨੂੰ ਮਰਵਾਇਆ ਜਾਂਦਾ ਤਾਂ ਇਹ ਪਲੈਨਿੰਗ ਸ਼ੁਰੂ ਤੋਂ ਮੁੱਢ ਦੇ ਤੌਰ ਤੇ ਪੂਰਾ ਇੱਕ ਲੂਪ ਬਣਾਇਆ ਜਾਂਦਾ ਗਾ, ਪੂਰਾ ਇੱਕ ਸਰਕਲ ਬਣਾਇਆ ਜਾਂਦਾ, ਪੂਰੇ ਡਾਟਸ ਨੂੰ ਕਨੈਕਟ ਕੀਤਾ ਜਾਂਦਾ ਗਾ ਵੀ ਉਸ ਪਾਰਟੀਕੂਲਰ ਬੰਦੇ ਨੂੰ ਕਿਵੇਂ ਮਰਵਾਇਆ ਜਾਵੇ। ਤਾਂ ਉਹ ਚੀਜ਼ਾਂ ਸਾਰੀਆਂ ਤਾਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ। ਜੇ ਬੰਦਾ, ਜਿਹੜਾ ਬੰਦਾ ਕੀ ਕਹਿੰਦਾ ਕੋਈ ਨਸ਼ਾ ਵੀ ਕਰ ਰਿਹਾ, ਕੁਛ ਵੀ ਕਰ ਰਿਹਾ ਹੈਗਾ, ਉਸ ਬੰਦੇ ਨੂੰ ਜੇ ਕੀ ਕਹਿੰਦੇ ਹੁੰਦੇ ਤੁਸੀਂ ਸਮਝ ਰਹੇ ਹੋ, ਜੇ ਰਿਵਾਲਵਰ ਉਸ ਬੰਦੇ ਕੋਲੇ ਆ ਤਾਂ ਉਹ ਉਹਦੇ ਕੋਲ ਆਪ ਹੀ ਤਾਂ ਨਹੀਂ ਆ ਗਿਆ, ਉਹਨੂੰ ਤਾਂ ਦਿੱਤਾ ਗਿਆ ਹੋਊਗਾ ਉਹ ਰਿਵਾਲਵਰ। ਇਹ ਚੀਜ਼ਾਂ ਸਾਰੀਆਂ ਚੀਜ਼ਾਂ ਇਹ ਸਰਕਾਰਾਂ ਦੇ ਹੱਥਾਂ ਹੀ ਹੁੰਦੀਆਂ। ਕਿਉਂ ਕਿਉਂ ਪੱਚੀ ਤੀਹ ਦਿਨ ਪਹਿਲਾਂ, ਕਿਉਂ ਡੇਢ ਮਹੀਨਾ ਪਹਿਲਾਂ ਇਹਨਾਂ ਦਾ ਕੀ ਅ, ਜਿਹੜਾ ਅਸਲਾ ਸੀਗਾ ਉਹ ਕਬਜ਼ੇ 'ਚ ਲੈਤਾ ਗਿਆ? ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਹੋਣੀ ਚਾਹੀਦੀ ਹੈ ਨਾ। ਇਹਨਾਂ ਨੇ ਆਪਦੇ ਪ- ਪਰਚੀਆਂ ਵੀ ਦਿੱਤੇ, ਰਿਪੋਰਟਾਂ ਵੀ ਲਿਖਾਈ ਆ ਵੀ ਮੇਰੀ ਜਾਨ ਨੂੰ ਖਤਰਾ ਹੈ। ਪਹਿਲੇ ਦਿਨੋਂ ਕਹਿ ਰਹੇ ਸੀ ਵੀ ਮੇਰੀ ਜਾਨ ਨੂੰ ਖਤਰਾ ਗਾ, ਵੀ ਮੈਨੂੰ ਮਰਵਾ ਦਿੱਤਾ ਜਾਊਗਾ, ਤਾਂ ਉਹ ਗੱਲ ਹੋ ਚੁੱਕੀ ਹੈ ਆਪਣੇ ਕੋਲ।
ਤੇ ਇਹਨਾਂ ਨੂੰ ਮਰਵਾ ਦਿੱਤਾ ਗਿਆ, ਤਾਂ ਇਹਨਾਂ ਤੋਂ ਅਸਲਾ ਕਿਉਂ ਖੋਇਆ ਗਿਆ? ਕਿਸੇ ਦੀ ਵੀ ਗੱਲ ਕਰ ਦਿਓ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ ਤੁਸੀਂ, ਦੀਪ ਸਿੰਘ ਸਿੱਧੂ ਦੀ ਗੱਲ ਕਰ ਲਓ, ਕਿਸੇ ਦੀ ਵੀ ਗੱਲ ਕਰ ਲਓ, ਆਈਂ ਮਰਵਾ ਦਿੱਤਾ ਜਾਂਦਾ। ਬਾਅਦ ਦੇ ਵਿੱਚ ਇਹਨੂੰ ਐਂ ਦਿਖਾ ਦਿੱਤਾ ਜਾਂਦਾ ਕਿ ਆਪਸੀ ਰੰਜਿਸ਼ ਹੋ ਗਈ ਸੀਗੀ ਜਾਂ ਫਿਰ ਕੋਈ ਇਹਨਾਂ ਦੀ ਦੁਸ਼ਮਣੀ ਸੀਗੀ ਜਾਂ ਪੁਰਾਣੀ ਗੱਲਬਾਤ ਸੀ। ਇਹ ਪੁਰਾਣੀਆਂ ਗੱਲਾਂ ਬਾਤਾਂ ਨਹੀਂ ਹੁੰਦੀਆਂ, ਪੁਰਾਣੀਆਂ ਗੱਲਾਂ ਬਾਤਾਂ ਤੇ ਗੋਲੀਆਂ ਨਹੀਂ ਚੱਲਦੀਆਂ ਹੁੰਦੀਆਂ, ਉਹਨਾਂ ਤੇ ਤਾਂ ਸਿਰ ਵਗੈਰਾ ਪਾੜ ਦਿੱਤੇ ਜਾਂਦੇ ਹੈਗੇ ਜਾਂ ਫਿਰ ਕਹਿੰਦਾ ਫੱਟੜ ਕੀਤਾ ਜਾਂਦਾ ਬੰਦੇ ਨੂੰ, ਸਿੱਧਾ ਬੰਦੇ ਨੂੰ ਬੈਠੇ ਨੂੰ, ਠੀਕ ਹੈ, ਅਚਨਚੇਤ ਬੰਦਾ ਬੈਠਾ ਮੋਬਾਈਲ ਦੇਖ ਰਿਹਾ, ਆ ਕੇ ਉਹਦੇ ਗਰਦਨ ਤੇ ਗੋਲੀ ਮਾਰ ਦੇਣੀ, ਇਹ ਕਿੱਥੋਂ ਦਾ ਇਨਸਾਫ ਹੈ? ਇਹ ਤੁਹਾਨੂੰ ਲੱਗਦਾ ਵੀ ਆ?
ਤੁਸੀਂ ਕਹਿ ਰਹੇ ਹੋ it's political murder, political murder.
ਹਾਂ, Political murder ਤਾਂ ਹੈਗਾ ਹੀ, ਪੋਲੀਟੀਕਲ ਹੋਇਆ ਪਿਆ ਗਾ, ਇਹ ਇਕੱਲੇ ਦੀ ਨਹੀਂ ਹੈਗੀ। ਜਿਸ ਵੀ ਬੰਦੇ ਨੂੰ, ਆਪਣੇ ਪਿੰਡ ਦੇ ਬੰਦੇ ਨੂੰ, ਸਾਡੇ ਪਿੰਡ ਦੇ ਬੰਦੇ ਨੂੰ ਪੁੱਛੋਗੇ, ਇਹ ਪੋਲੀਟੀਕਲ ਮਰਡਰ ਹੀ ਹੈਗਾ ਗਾ, ਹੋਰ ਕੀ ਹੈਗਾ ਇਹ? ਕਿਉਂਕਿ ਇਹ ਉਹਨਾਂ ਦੇ ਖਿਲਾਫ ਬੋਲਿਆ ਸੀ ਇੱਕ ਤਿੰਨ ਸਾਲ ਪਹਿਲਾਂ ਜਦੋਂ ਉਗੋਈਆਂ ਦੇ ਖਿਲਾਫ ਇਹ ਬੋਲਿਆ ਸੀਗਾ, ਉਦੋਂ ਕੀ ਕਿਹਾ ਸੀ ਇਹਨੇ? ਕਹਿੰਦਾ ਉਗੋਈਆਂ ਨੇ ਵੀ ਕਿਹਾ ਸੀ, ਕਹਿੰਦਾ ਮੈਂ ਮਾਰ ਮਾਰ ਚਪੇੜੇ ਦੇ ਨੂੰ ਅੰਦਰ ਸਟਾ ਦੂੰਗਾ। ਤਾਂ ਉੱਥੋਂ ਵੀ ਇੱਕ ਸਾਡੇ ਪਿੰਡ ਵਾਸੀਆਂ ਨੇ ਉਦੋਂ,
ਉਹ ਇਹ ਗੱਲ ਕਹੀ ਸੀ, ਜੇ ਕੋਈ ਹੋਰ ਹੁੰਦਾ ਤਾਂ ਮਾਰ ਚਪੇੜੇ ਤੇਰੇ ਅੰਦਰ ਸੁੱਟ ਦੇਣਾ ਸੀ।
ਹਾਂ ਨਹੀਂ ਦੇਖੋ, ਜਿਹੜਾ ਜੇਲ੍ਹ 'ਚ ਸੁੱਟ ਦੇਣਾ ਤੇ ਮੁੱਦਾ ਕੀ ਸੀਗਾ? ਉਹ ਤਾਂ ਆਪਦੇ ਇੱਥੇ ਹਸਪੀਟਲ ਦੀ ਗੱਲ ਕਰ ਰਹੇ ਸੀ ਨਾ, ਆਪਦੇ ਇੱਥੇ, ਠੀਕ ਹੈ, ਕਲੀਨਿਕ ਦੀ ਗੱਲ ਕਰ ਰਹੇ ਸੀ, ਆਪਦੇ ਮੁੱਦਿਆਂ ਬਾਰੇ ਗੱਲ ਕਰ ਰਹੇ ਸੀ ਨਾ, ਪਿੰਡ ਦਾ ਮੁੱਦਾ ਸੀ ਨਾ। ਸਰਪੰਚ ਦਾ ਇਹਨਾਂ ਦਾ ਹੱਕ ਤਾਂ ਹੈਗਾ ਵੀ ਜੋ ਸਰਪੰਚ ਹੈ ਪਿੰਡ ਦਾ, ਵੀ ਉਹਦਾ ਬੋਲਣ ਦਾ ਹੱਕ ਤਾਂ ਹੈਗਾ ਵੀ ਅਸੀਂ ਆਪਦੇ ਪਿੰਡ ਵਾਸਤੇ ਬੋਲ ਬੋਲੀਏ ਵੀ ਹਾਂ ਵੀ ਜਿਹੜਾ ਸਾਡਾ ਮੁੱਦਾ ਗਾ ਉਹ ਸਾਡਾ ਗਾ, ਸਾਡੇ ਲੋਕਾਂ ਦਾ ਮੁੱਦਾ। ਪੰਜ ਜਦੋਂ ਸਰਪੰਚ ਚੁਣਿਆ ਜਾਂਦਾ, ਪੰਜ ਹਜ਼ਾਰ ਸਾਢੇ ਪੰਜ ਹਜ਼ਾਰ ਵੋਟ ਨਾਲ ਚੁਣਿਆ ਗਿਆ, ਤਾਂ ਲੋਕਾਂ ਦੀ ਸਹਿਮਤੀ ਸੀਗੀ ਨਾ, ਤਾਂ ਲੋਕ ਉਹਦੇ ਪੱਖ 'ਚ ਸੀ ਨਾ, ਲੋਕ ਉਹਦੀ ਸੋਚ ਨਾਲ ਸਹਿਮਤ ਸੀਗੇ ਨਾ। ਜਦੋਂ ਸੋਚ ਨਾਲ ਸਹਿਮਤ ਸੀ ਤੇ ਉਹ ਸੋਚ ਨੂੰ ਹੀ ਸੋਚ ਨੂੰ ਹੀ ਖਤਮ ਕਰਾ ਦਿੱਤਾ ਜਾਂਦਾ। ਪਰ ਸੋਚ ਇੱਥੇ ਖਤਮ ਨਹੀਂ ਹੁੰਦੀ, ਇੱਥੇ ਬੰਦਾ ਖਤਮ ਕਰ ਦਿੱਤਾ ਜਾਂਦਾ ਗਾ। ਇਹ ਸੋਚਦੇ ਵੀ ਹੋਰ ਬੰਦਾ ਨਹੀਂ ਉੱਠੂ, ਕਿਉਂਕਿ ਜਦੋਂ ਕਿਸੇ ਦਾ ਕਤਲ ਕਰ ਦਿੱਤਾ ਜਾਂਦਾ, ਅੱਜ ਦੇ ਮਾਪੇ ਬੱਚਿਆਂ ਦੇ ਮੋਹ ਦੇ ਵਿੱਚ ਇੰਨੇ ਆ ਕਿ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਆਪਣੀ ਯੁਵਾ ਪੀੜ੍ਹੀ ਨੂੰ ਕਹਿ ਦਿੰਦੇ ਤੁਸੀਂ ਕੀ ਲੈਣਾ ਗਾ। ਪਰ ਇਹ ਤੁਸੀਂ ਨਹੀਂ, ਸਾਰੇ ਮਿਲ ਕੇ ਅਸੀਂ ਬਣਦੇ ਆਂਗੇ, ਠੀਕ ਹੈ। ਜਦੋਂ ਤੱਕ ਸਾਰੇ ਨਹੀਂ ਮਿਲਾਂਗੇ ਆਪਣੇ ਮੁੱਦੇ ਇਸ ਤਰੀਕੇ ਨਾਲ, ਇਹ ਕਦੇ ਨਹੀਂ ਖਤਮ ਹੋਣ ਵਾਲੇ। ਇਹੋ ਜਿਹੇ ਕਤਲ ਫਿਰ ਹੁੰਦੇ ਰਹਿਣਗੇ, ਕੱਲ੍ਹ ਨੂੰ ਕੋਈ ਹੋਰ ਖੜਾ ਹੋ ਜਾਊਗਾ, ਠੀਕ ਹੈ, ਕੱਲ੍ਹ ਨੂੰ ਮੈਂ ਆ ਕੇ ਇਸ ਕਿਸੇ ਮੁੱਦੇ ਤੇ ਬੋਲਣ ਲੱਗ ਜਾਊਂਗਾ, ਕੁਛ ਵੀ ਮੇਰੇ ਨਾਲ ਵੀ ਵਾਪਰ ਸਕਦਾ ਗਾ, ਠੀਕ ਹੈ। ਮੇਰੇ ਵੀ ਮਾਂ ਬਾਪ, ਇਕੱਲਾ ਇਕੱਲਾ ਪੁੱਤ ਹੈ।
ਤੁਹਾਨੂੰ ਡਰ ਲੱਗਦਾ ਤੁਸੀਂ ਤੁਸੀਂ ਖੁੱਲ ਕੇ ਬੋਲਦੇ ਪਏ ਹੋ?
ਨਹੀਂ ਨਹੀਂ, ਮੈਨੂੰ ਕੋਈ ਡਰ ਨਹੀਂ ਲੱਗਦਾ। ਮੈਂ ਐਸ ਡੀ ਕਾਲਜ ਚੋਂ ਪੜ੍ਹਿਆ, ਮੈਂ ਬੀ ਐਸ ਸੀ ਨਾਨ ਮੈਡੀਕਲ ਤੇ ਮੇਰੀ ਬੀ ਐਡ ਕੀਤੀ ਵੀ ਹੈਗੀ। ਮੈਂ ਸਿਰਫ ਆਪਦਾ ਇੱਕ ਟਿਊਸ਼ਨ ਸੈਂਟਰ ਚਲਾਉਣਾ ਗਾ ਤੇ ਮੈਂ ਟਿਊਸ਼ਨ ਪੜ੍ਹਾਉਣਾ ਗਾ, ਮੈਂ ਕਿਸੇ ਸਕੂਲ 'ਚ ਵੀ ਨਹੀਂ ਪੜ੍ਹਾਉਂਦਾ। ਮੈਂ ਅੱਜ ਵੀ ਮੁੱਦਿਆਂ 'ਤੇ ਬੋਲਦਾ ਗਾ। ਕਈ ਲੋਕਾਂ ਨੂੰ ਵੀ ਮੈਂ ਸਾਫ਼ ਕਹਿ ਦਿੰਦਾ ਵੀ ਸਕੂਲਾਂ 'ਚ ਜੋ ਤੁਹਾਡੇ ਬੱਚਿਆਂ ਨਾਲ ਹੋ ਰਿਹਾ ਗਾ ਵੀ ਇਹ ਸਹੀ ਹੋ ਰਿਹਾ ਗਾ। ਤਾਂ ਇਹ ਸਾਰੀਆਂ ਸਿਆਸੀ ਪਾਰਟੀਆਂ ਜਦੋਂ ਕੀ ਆ ਆਪਣਾ ਧਿਆਨ ਭੜਕਾਉਣ ਦੀ ਕੋਸ਼ਿਸ਼ ਕਰਦੀਆਂ ਗੀਆਂ। ਇਹ ਕਲਕੱਤਾ ਜੀ ਦਾ ਜਿਹੜਾ ਮੁੱਦਾ ਸੀਗਾ, ਇਹ ਮੁੱਦਾ ਇਕੱਲੇ ਸਾਡੇ ਪਿੰਡ ਤੱਕ ਦਾ ਨਹੀਂ ਰਹਿ ਗਿਆ ਸੀ, ਇਹ ਪੂਰੇ ਸੂਬੇ ਦਾ ਮੁੱਦਾ ਸੀਗਾ। ਸਾਰੇ ਕਿਤੇ ਹਰੇਕ ਕਿਤੇ ਜਾ ਕੇ ਬੋਲੇ ਸੀ। ਡਰਨਾ ਕੀ ਹੈਗਾ ਕਿ ਇਹ ਵੱਧ ਤੋਂ ਵੱਧ ਗੋਲੀ ਮਾਰ ਦੇਣਗੇ, ਠੀਕ ਹੈ ਨਾ। ਆ ਫੌਜ ਚੋਂ ਆਏ ਵੇ ਮੇਰੇ ਬਾਪੂ ਸਾਹਿਬ, ਠੀਕ ਹੈ, ਇਹ ਫੌਜ ਚੋਂ ਆਏ ਵੇ ਹੈਗਾ, ਇਹਨਾਂ ਨੇ ਤਾਂ ਮੈਨੂੰ ਇਹੀ ਸਿੱਖ ਦਿੱਤੀ ਹੈਗੀ, ਠੀਕ ਹੈ, ਹੱਕਾਂ ਵਾਸਤੇ ਲੜਨਾ ਗਾ ਆਪਦਾ। ਮੈਂ ਤਾਂ ਅੱਜ ਵੀ ਹੱਕਾਂ ਵਾਸਤੇ ਲੜਦਾ ਗਾ। ਹਾਂ ਮੰਨਦਾ ਹੱਕਾਂ ਵਾਸਤੇ ਲੜਨ ਵਾਸਤੇ ਤੁਸੀਂ ਕਿਸੇ ਲੋਕਾਂ ਦੀ ਅੱਖਾਂ 'ਚ ਵੀ ਰੜਕਣ ਲੱਗ ਜਾਂਦੇ ਹੋ, ਪਰ ਕੋਈ ਪ੍ਰੋਬਲਮ ਨਹੀਂ, ਠੀਕ ਆ। ਕੱਲ੍ਹ ਨੂੰ ਜੇ ਮੇਰੀ ਸੋਚ ਨੂੰ, ਕਿਉਂਕਿ ਮੇਰੀ ਸੋਚ ਨੂੰ ਸੁਣ ਕੇ ਜੇ ਕੋਈ ਹੋਰ ਬੱਚਾ ਵੀ ਖੜਾ ਹੁੰਦਾ ਗਾ, ਜੇ ਕੋਈ ਹੋਰ ਵੀ ਅੱਗੇ ਆਉਂਦਾ ਤਾਂ ਚੰਗੀ ਗੱਲ ਹੀ ਹੈ ਨਾ, ਠੀਕ ਹੈ। ਜੇ ਕੱਲ੍ਹ ਨੂੰ ਮੈਨੂੰ ਜੇਲ੍ਹ ਦੇ ਵਿੱਚ ਕਰ ਦਿੱਤਾ ਜਾਂਦਾ ਜਾਂ ਮੇਰੇ 'ਤੇ ਕੋਈ ਵੀ ਐਕਟ ਪੁੱਠਾ ਸਿੱਧਾ ਐਕਟ ਲਾ ਦਿੱਤਾ ਜਾਂਦਾ ਗਾ, ਤਾਂ ਜੇਲ੍ਹ ਦੇ ਵਿੱਚ ਜਾ ਕੇ ਤਾਂ ਮੈਨੂੰ ਵੱਧ ਉਹ ਇਨਸਾਫ ਮਿਲੂਗਾ ਨਾ ਵੀ ਹਾਂ ਵੀ ਉਹ ਹੱਕਾਂ ਵਾਸਤੇ ਲੜ ਰਿਹਾ ਸੀ। ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਅੱਜ ਚਾਹੇ ਕੀ ਕਹਿੰਦਾ ਪੋਲੀਟੀਕਲ, ਮੈਂ ਬੋਲ ਰਿਹਾ ਪੋਲੀਟੀਕਲ ਮੁੱਦੇ 'ਤੇ, ਇਹ ਬੋਲਣਾ ਹੀ ਬਹੁਤ ਔਖਾ ਹੁੰਦਾ, ਲੋਕ ਡਰ ਜਾਂਦੇ ਕੈਮਰੇ ਦੇ ਅੱਗੇ ਅੱਗੇ।
ਕੈਮਰੇ ਦੇ ਅੱਗੇ ਆ ਕੇ ਬੋਲਦੇ ਨਹੀਂ ਵੀ ਹਾਂ ਕੱਲ੍ਹ ਨੂੰ ਇਹ ਕੈਮਰੇ 'ਚ ਰੀਲ ਕਢਾਉਣਗੇ ਵੀ ਆਹ ਪਿੰਡ ਦਾ ਮੁੰਡਾ ਕੌਣ ਸੀ, ਕੌਣ ਸੀ। ਕੋਈ ਫਰਕ ਨਹੀਂ ਪੈਂਦਾ ਜੀ। ਇੱਥੇ ਆਏ ਹਾਂ, ਆਪਦੇ ਹੱਕਾਂ ਵਾਸਤੇ ਲੜਾਂਗੇ, ਭਗਤ ਸਿੰਘ ਦੀ ਸੋਚ ਤੇ ਲੜਾਂਗੇ, ਪਾਸ਼ ਦੀ ਸੋਚ ਤੇ ਲੜਾਂਗੇ, ਅਸੀਂ ਸੰਤ ਰਾਮ ਉਦਾਸੀ ਦੀ ਸੋਚ ਤੇ ਲੜਾਂਗੇ, ਲਾਲ ਸਿੰਘ ਦਿਲ ਦੀ ਸੋਚ ਤੇ ਲੜਾਂਗੇ, ਸੋਨਮ ਵਾਂਗਚੁਕ ਦੀ ਸੋਚ ਤੇ ਲੜਾਂਗੇ, ਠੀਕ ਹੈ। ਉਹਨਾਂ ਨੇ ਕਿੰਨਾ ਕੁਛ ਕੀਤਾ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ।
ਇੱਕ ਮੈਨੂੰ ਇਹ ਗੱਲ ਦੱਸੋ ਵੀ ਮੈਂ ਇੱਥੇ ਵੈਸੇ ਹੀ ਗੱਲ ਕਰ ਰਿਹਾ ਸੀ ਕਿਸੇ ਮਾਤਾ ਨਾਲ, ਵਿੱਚ ਇੱਕ ਮਾਤਾ ਆਈ, ਕਹਿੰਦੇ ਸਾਡੀ ਮਦਦ ਕਰਦਾ ਰਿਹਾ, ਉਹ ਤਾਂ ਮੇਰਾ ਪੁੱਤ ਸੀਗਾ। ਮਤਲਬ ਪੂਰੇ ਪਿੰਡ ਦੇ ਵਿੱਚ ਇਹੋ ਜਿਹੀ ਗੱਲ ਆ ਵੀ ਉਹ ਆਪ ਲੋਕਾਂ ਕੋਲ ਚਲਾ ਜਾਂਦਾ ਸੀ ਉਹਨਾਂ ਦੀ ਮਦਦ ਕਰਨ ਵਾਸਤੇ, ਲੋਕਾਂ ਦੀ ਝੁੱਗੀਆਂ ਦੇ ਵਿੱਚ ਵੀ ਚਲਾ ਜਾਂਦਾ ਹੁੰਦਾ ਸੀ।
ਬਿਲਕੁਲ ਜੀ, ਪਹਿਲੇ ਫੋਨ ਤੇ ਉਹ ਬੰਦਾ ਆਉਂਦਾ ਸੀਗਾ, ਉਹਨੂੰ ਕਿਸ ਟਾਈਮ ਵੀ ਫੋਨ ਲਾ ਲਓ। ਸਾਡਾ ਵੀ ਮੁੱਦਾ ਸੀਗਾ, ਠੀਕ ਹੈ, ਹਰੇਕ ਮੁੱਦੇ ਤੇ ਉਹ ਬੋਲਦਾ ਸੀਗਾ, ਠੀਕ ਹੈ, ਹਰੇਕ ਮੁੱਦੇ ਤੇ ਜਾ ਕੇ ਉਹਨੂੰ ਉਹਨੇ ਕਦੇ ਇਹ ਨਹੀਂ ਦੇਖਿਆ, ਠੀਕ ਹੈ, ਕਿਉਂਕਿ ਆਪਣਾ ਲੋਕ ਜਿਹੜਾ ਇਹਨਾਂ ਨੇ ਵੰਡ ਰੱਖਿਆ, ਜਾਤੀਆਂ ਦੇ ਵਿੱਚ ਵੰਡ ਰੱਖਿਆ, ਠੀਕ ਹੈ, ਜਾਤੀਆਂ ਦੇ ਵਿੱਚ ਵੰਡ ਦਿੰਦੇ ਹੈਗੇ, ਉਹ ਮੁੱਦਾ ਨਹੀਂ, ਪਰ ਉਹ ਨਾ ਕੋਈ ਵੀ ਬੰਦਾ ਹੋਵੇ, ਕਿਸੇ ਨੇ ਵੀ ਪਹਿਲੀ ਵਾਰੀ ਫੋਨ ਕਰਨਾ ਤਾਂ ਉਹਨਾਂ ਨੇ ਹਰੇਕ ਬੰਦੇ ਦੇ ਪੱਖ 'ਚ ਖੜਾ ਹੋਣਾ, ਹਰੇਕ ਬੰਦੇ ਦੀ। ਪਰ ਉਹਨਾਂ ਨੇ ਹਮੇਸ਼ਾ ਸੱਚਾਈ ਦੀ ਸੱਚ ਸੱਚਾਈ ਦਾ ਹੀ ਇਨਸਾਫ ਦਿੱਤਾ ਗਾ ਅੱਜ ਤੱਕ, ਵੀ ਜੇ ਗੱਲ ਸੱਚੀ ਹੈ ਤਾਂ ਉਹਦੇ ਹੱਕ ਵਾਸਤੇ ਖੜ੍ਹਦੇ, ਚਾਹੇ ਜਾਨ ਦੇਣੀ ਪੈ ਜੇ, ਚਾਹੇ ਕਿਤੇ ਕੀ ਕਹਿਣਾ ਉਹਨਾਂ ਨੂੰ ਜੇਲ੍ਹ 'ਚ ਸਿੱਟਣਾ ਪੈ ਜੇ, ਠੀਕ ਹੈ, ਪਰ ਉਹ ਸੱਚ ਵਾਸਤੇ ਹਮੇਸ਼ਾ ਖੜ੍ਹਦੇ ਸੀ ਤੇ ਉਹ ਖੜ੍ਹਦੇ ਰਹਿਣਗੇ ਤੇ ਅਸੀਂ ਵੀ ਉਹਨਾਂ ਦੀ ਸੋਚ ਤੇ ਹੀ ਖੜਾਂਗੇ। ਜਿਹਨੇ ਜਿੱਥੇ ਤੱਕ ਮੁੱਦੇ ਉਹਨਾਂ ਨੇ ਛੱਡਿਆ, ਅਸੀਂ ਉਹ ਮੁੱਦਿਆਂ ਨੂੰ ਅੱਗੇ ਲੈ ਕੇ ਜਾਵਾਂਗੇ।
ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ ਜੀ।
ਜਿਵੇਂ ਕਿ ਇਸ ਨੌਜਵਾਨ ਨਾਲ ਗੱਲਬਾਤ ਕੀਤੀ ਆ, ਇਹਨੇ ਮਾਮਲੇ ਤੇ ਕਾਫੀ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਤੇ ਹੁਣ ਹ- ਬੜੇ ਇਲਜ਼ਾਮ ਵੀ ਲੱਗ ਰਹੇ ਨੇ। ਚਲੋ ਇਨਵੈਸਟੀਗੇਸ਼ਨ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ, ਪਰ ਅਸੀਂ ਵੀ ਗੱਲ ਕਵਾਂਗੇ ਵੀ ਅ, ਅ, ਜਿਹੜੀ ਆ ਉਹ ਇਨਵੈਸਟੀਗੇਸ਼ਨ ਹੋਵੇ, ਉਹ ਪੂਰੀ ਇੰਡੀਪੈਂਡੈਂਸ ਦੇ ਨਾਲ ਹੋਵੇ, ਕੋਈ ਦਬਾਅ ਨਾ ਹੋਵੇ ਉੱਪਰ, ਕਿਉਂਕਿ ਇੰਨੀ ਗੱਲਾਂ ਕਹੀਆਂ ਜਾ ਰਹੀਆਂ ਵੀ ਉਹ ਵਿਅਕਤੀ ਜਿਹੜਾ ਇੰਨੇ ਜੋਗਾ ਹੈ ਨਹੀਂ ਸੀਗਾ, ਤਾਂ ਉਹਦੇ ਕੋਲ ਅਸਲਾ ਆਇਆ ਕਿਸ ਤਰੀਕੇ ਨਾਲ, ਇਹ ਵੀ ਜਾਂਚ ਜਿਹੜੀ ਆ ਜ਼ਰੂਰ ਕੀਤੀ ਜਾਵੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹੱਕੂ ਹਰਜੋਤ ਸਿੰਘ।
ਕੱਲ੍ਹ ਇੱਕ ਡਿਸਟ੍ਰਿਕਟ ਬਰਨਾਲਾ, ਪਿੰਡ ਸੈਣਾ ਵਿੱਚ ਬਹੁਤ ਇੱਕ ਵਾਰਦਾਤ ਹੋਈ ਸੀਗੀ, ਜਿਹਦੇ 'ਚ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ, ਉਹਦਾ ਮਰਡਰ ਹੋਇਆ ਸੀਗਾ। ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ, ਐਸਐਸਪੀ ਬਰਨਾਲਾ, ਉਹਦੀ ਟੀਮ ਨੇ ਇਮੀਡੀਏਟਲੀ ਵਿਦਇਨ ਚੌਵੀ ਆਵਰ ਜਿਹੜਾ
ਨਹੀਂ ਸਰ, ਬੰਦ ਰਹਿਣ ਸਰ, ਰਹਿਣ ਬੰਦ ਹੀ ਰਹਿਣ ਦਿਓ ਸਰ, ਬੰਦ ਹੀ ਰਹਿਣ ਦਿਓ, ਲੈਂਪ ਲੱਗੇ
ਵਿਦਇਨ ਚੌਵੀ ਆਵਰ ਇਹ ਕ੍ਰਾਈਮ ਨੂੰ ਟਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਅਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ, ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ, ਉਹ ਵੀ ਰਿਕਵਰ ਕਰ ਲਈ। ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੁਛ ਟਾਈਮ ਪਹਿਲਾਂ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ, ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ, ਉਹ ਕਰਾਂਗੇ। ਜੇ ਜੋ ਵੀ ਫੈਕਟ ਆਉਣਗੇ ਸਾਹਮਣੇ, ਉਹ ਤੁਹਾਡੇ ਨਾਲ ਅਸੀਂ ਬਾਅਦ ਸ਼ੇਅਰ ਕਰਾਂਗੇ।
ਸਰ, ਇਹਦੇ ਪੂਰੇ ਘਟਨਾਕ੍ਰਮ ਦੀ ਗੱਲ ਕਰੀਏ, ਕੀ ਘਟਨਾ ਕੀ ਹੋਈ ਸੀ, ਇਹ ਕਿਉਂ ਇਹ ਮਰਡਰ ਹੋਇਆ, ਕੀ ਕਾਰਨ ਰਹੇ ਇਹਦੇ ਪਿੱਛੇ, ਕਾਰਨ ਕੀ ਰਹੇ?
ਇਹ ਇਹਦੇ 'ਚ ਅਸੀਂ ਤਿੰਨ ਬੰਦੇ ਟੋਟਲ ਅਰੈਸਟ ਕੀਤੇ ਹੈਗੇ। ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ, ਇਹਦੇ ਨਾਲ ਹੀ ਰਹਿੰਦਾ ਸੀਗਾ। ਉਸ ਤੋਂ ਇਲਾਵਾ ਗੁਰਦੀਪ ਦਾਸ ਉਰਫ ਦੀਪੀ ਬਾਵਾ ਪੁੱਤਰ ਬਲਵੰਤ ਸਿੰਘ, ਇਹ ਵੀ ਸਹਿਣਾ ਦਾ ਰਹਿਣ ਵਾਲਾ ਹੈਗਾ। ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ, ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ, ਸਹਿਣਾ ਦਾ ਰਹਿਣ ਵਾਲਾ ਹੈਗਾ। ਇਹ ਇਹਦੇ ਨਾਲ ਜਦੋਂ ਇਹ ਵੈਪਨ ਉੱਥੋਂ ਲੈ ਕੇ ਆਇਆ ਲੁਧਿਆਣੇ, ਇਹ ਵੀ ਉਹਦੇ ਨਾਲ ਸੀਗਾ। ਇਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ, ਅਰੈਸਟ ਕੀਤਾ ਹੈਗਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਇਹਦਾ ਜਿਹੜਾ ਪ੍ਰਾਈਮਾ ਫੇਸੀ ਜਿਹੜਾ ਕਾਰਨ ਜੋ ਦੱਸਿਆ ਹੈ, ਜੋ ਅਸੀਂ ਪੁੱਛਤਾਛ ਕਰੀ ਹੈ, ਜੋ ਪ੍ਰਾਈਮਾ ਫੇਸੀ ਪੁੱਛਤਾਛ ਕਰੀ ਹੈ, ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ, ਕਿਸੇ ਬਾਤ ਨੂੰ ਲੈ ਕੇ ਕਹਾ ਸੁਣੀ ਹੋਈ ਸੀਗੀ। ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ। ਜੋ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਉਹ ਐਗਜ਼ੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
Sir F sir F I R ਦੇ ਵਿੱਚ ਸਰ ਐਫ I R ਦੇ ਵਿੱਚ ਪੰਚਾਇਤੀ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਦਾ ਪੰਚ ਪੰਚਾਇਤੀ ਜਿਹੜਾ ਪੰਚਾਇਤ ਦੀ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ।
ਜਿਵੇਂ ਲੱਗਦਾ ਨਹੀਂ ਇਹ, ਅ, ਜਿਵੇਂ ਉੱਥੇ ਕਿਹਾ ਜਾ ਪਰਿਵਾਰ ਵੱਲੋਂ ਰਾਜਨੀਤਿਕ ਕੋਈ ਹੱਥ ਲੱਗਦਾ ਜੀ।
ਇਹ ਚੀਜ਼ਾਂ ਆਈ ਹੈ ਸਾਹਮਣੇ, ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਹੀ ਆਉਣਗੀ। ਇਹ ਇਹਨਾਂ ਨੇ ਇਹ ਕਿਹਾ ਸੀਗਾ ਕਿ ਦੋ ਹਜ਼ਾਰ ਅਠਾਰਾਂ 'ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ, ਇਹਦੇ ਕਾਫੀ ਪੈਸੇ ਲੱਗੇ ਸੀਗੇ, ਲੇਕਿਨ ਅੱਜ ਦੀ ਡੇਟ 'ਤੇ ਜੇ ਮੈਂ ਗੱਲ ਕਰਾਂ, ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ। ਜੋ ਇਮੀਡੀਏਟ ਕਾਰਨ ਇਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ, ਇਹ ਪੈਸੇ ਇਸ ਤੋਂ ਮੰਗਦਾ ਸੀਗਾ। ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋਈ ਹੈ, ਕੋਈ ਇਹਦੇ ਨਾਲ ਦੇ ਇਮੀਡੀਏਟਲੀ ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ, ਕੋਈ ਇਹਦੀ ਫੈਮਿਲੀ ਦੇ ਬਾਰੇ ਕਰੇ ਕਿ ਉਹਨੇ ਕੁਝ ਬੋਲਿਆ ਤੇ ਇਹਨੇ ਇਮੀਡੀਏਟਲੀ ਪਿਸਟਲ ਕੱਢ ਕੇ ਉਹਦੇ ਫਾਇਰ ਕਰਤਾ।
ਸਰ, ਪੋਲੀਟੀਕਲ ਇੱਕ
ਸਰ, ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ? ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ?
ਬਿਲਕੁਲ ਹੰਡਰਡ ਪਰਸੈਂਟ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜੀ। ਤੁਹਾਡੇ ਨਾਲ ਅਸੀਂ ਪ੍ਰੈਸ ਨੋਟ 'ਚ ਵੀ ਜਾਰੀ ਸ਼ੇਅਰ ਕੀਤਾ ਹੈਗਾ।
ਕਿਹੜੇ ਪਰਚੇ ਸਰ ਪਹਿਲਾਂ ਇਹਨਾਂ ਤੇ?
ਪਹਿਲਾਂ ਇਹਨਾਂ ਦੇ ਆਰਮਸ ਐਕਟ ਦੇ N D P S the F I R ਹੈਗੀ, ਜਿਹੜਾ ਹਰਜਿੰਦਰ ਸਿੰਘ ਹੈਗਾ, ਤਿੰਨ ਸੌ ਸੱਤ ਦੀ ਵੀ ਐਫ ਆਈ ਆਰ ਹੈਗੀ। ਜਿਹੜਾ ਗੁਰਦੀਪ ਐਲੀਅਸ ਦੀਪਾ ਦੀਪੀ ਹੈਗਾ, ਇਹਦੇ ਤੇ ਵੀ ਆਰਮਸ ਐਕਟ ਤੇ ਲੜਾਈ ਝਗੜੇ ਦੀ ਐਫ ਆਈ ਆਰ ਹੈਗੀ।
ਸਾਰੇ ਅਸਲਾ ਕਿੱਥੋਂ ਲੈ ਕੇ ਆਏ ਸੀ?
ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ, ਉਹ ਇਨਵੈਸਟੀਗੇਸ਼ਨ ਕਰ ਰਹੇ, ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ।
ਇਹ ਇਹ ਲੋਕਲ
ਜਿਵੇਂ
ਸਰ, ਇਹਦੇ ਪਿੱਛੇ
ਹੈ ਕਿ ਫੋਰਨਰ ਹੈ ਜੀ?
ਕਿ ਇਹਨੇ ਪੰਜਾਬ ਸਰਕਾਰ ਕੋਲੋਂ ਤੇ ਤੁਹਾਡੇ ਕੋਲੋਂ ਗੁਹਾਰ ਲਗਾਈ ਕਿ ਮੈਨੂੰ ਖਤਰਾ ਹੈ,
ਵੈਪਨ ਲੋਕਲ ਹੈ ਕਿ ਫੋਰਨਰ ਹੈ ਜੀ ਇਹ?
ਨਹੀਂ, ਇਹ ਨਹੀਂ ਨਹੀਂ ਫੋਰਨਰ ਨਹੀਂ ਹੈਗਾ ਜੀ, ਲੋਕਲ
ਮੈਂ ਮਤਲਬ ਮੇਰੀ ਜਦੋਂ ਮਰਜ਼ੀ
ਜੀ।
ਲੋਕਲ ਹੈਗਾ ਜੀ, ਲੋਕਲ।
ਮੌਤ ਹੋ ਸਕਦੀ ਹੈ।
ਸਰ, ਇੱਕ ਸੁਖਵਿੰਦਰ ਅ, ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ?
ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐਂਡ ਇਹ ਤੁਸੀਂ ਪ੍ਰੈਸ ਨੋਟ ਮੇ ਵੀ ਦੇਖਿਆ ਹੋਣਾ, ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਹਾ। ਇਹਦੇ ਕੋਲੇ ਜਿਹੜਾ ਵੈਪਨ ਸੀਗਾ, ਦੋ ਹਜ਼ਾਰ ਉਨੱਤੀ ਤੱਕ ਲਾਇਸੈਂਸ ਕਾ ਵੈਲਿਡ ਹੈਗਾ।
ਜੀ।
ਸੈਕਿੰਡ ਵਨ ਜੋ ਬੜੀ ਮਈ ਦੋ ਹਜ਼ਾਰ ਪੱਚੀ ਮੇਂ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ। ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ। ਹੁਣ ਇਹ ਜਿਹੜੀ ਗੱਲ ਹੈਗੀ ਕਿ ਇਹਦਾ ਵੈਪਨ ਜਮ੍ਹਾਂ ਕਰਾਇਆ ਗਿਆ ਰਿਕਾਰਡ ਮੇ, ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਹੈ। That's why I'm requesting you to all all you people ਕਿ ਵੀ ਇਹੋ ਜਿਹੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ। ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ ਦੋ ਹਜ਼ਾਰ ਮਈ ਦੋ ਹਜ਼ਾਰ ਪੱਚੀ ਮੇਂ ਆਪਣਾ ਵੈਪਨ ਦੀ ਐਨਓਸੀ ਲਈ, ਫਿਰ ਵੈਪਨ ਵੇਚਿਆ। ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ, ਉਸ ਦੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ।
ਇਹਦਾ ਲਾਇਸੈਂਸ ਐਕਸਟੈਂਡ ਕਰਦਾ
ਹਜੇ ਵੀ ਬਿਲਕੁਲ ਸਟੈਂਡ ਕਰਦਾ ਜੀ, ਬਿਲਕੁਲ।
ਸਰ, ਇਹਦੇ ਪਿੱਛੇ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ?
ਸਰ, ਇਹਦੇ ਇਹਦੇ ਵਿੱਚ।
ਕਿਉਂਕਿ ਰਿਊਮਰ ਇਹ ਹੈ ਕਿ ਹਲਕੇ ਦੇ ਐਮਐਲਏ ਤੇ ਦੂਸ਼ਣਬਾਜ਼ੀ ਚੱਲਦੀ।
ਦੇਖੋ, ਮਲਟੀ ਨਹੀਂ ਨਹੀਂ, ਫਿਲਹਾਲ ਮੈਂ ਉਹੀ ਕਹਿ ਰਿਹਾ, ਜਿਹੜਾ ਤੁਸੀਂ ਵੈਪਨ ਦੀ ਗੱਲ ਕਰੀ, ਵੈਪਨ ਦੇ ਬਾਰੇ ਮੇਰੇ ਕੋਲ ਮੈਂ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ, ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਉਹ ਕੱਢ ਕੇ ਰੱਖੋ ਸਾਰਾ ਕਾ ਸਾਰਾ। ਜਦੋਂ ਅਸੀਂ ਇਹ ਸਾਰਾ ਵੈਰੀਫਾਈ ਕੀਤਾ। ਇਹ ਟੋਟਲੀ ਮਤਲਬ ਲਾਇਸੈਂਸ ਵੀ ਇਹਦੇ ਕੋਲ ਹੈਗਾ, ਇਹਨੇ ਆਪਣਾ ਵੈਪਨ ਆਪ ਹੀ ਵੇਚਿਆ, ਬਟ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੋਲੀਟੀਕਲੀ ਅਸੀਂ ਇਹਨੂੰ ਰਿਮਾਂਡ ਤੇ ਹੈਗੇ, ਸਾਡਾ ਬੰਦੇ ਹਜੇ ਸਾਡੀ ਕਸਟਡੀ 'ਚ ਹੈਗੇ, ਇਹਨੂੰ ਰਿਮਾਂਡ ਲੇਵਾਂਗੇ, ਬਹੁਤ ਡੂੰਘਾਈ ਨਾਲ ਪੁੱਛਤਾਛ ਕਰਾਂਗੇ, ਜੋ ਵੀ ਚੀਜ਼ ਸਾਹਮਣੇ ਆਏਗੀ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹਨੂੰ ਪੋਲੀਟੀਕਲ ਜੋੜਿਆ ਜਾ ਰਿਹਾ, ਪੋਲੀਟੀਕਲ ਮਰਡਰ ਦੱਸਿਆ ਜਾ ਰਿਹਾ ਸਰ, ਕੀ ਪੋਲੀਟੀਕਲ ਮਰਡਰ ਹੈ ਇਹ?
ਸਰ, ਇੱਕ ਪਰਿਵਾਰ ਇਹ ਵੀ ਕਹਿ ਰਿਹਾ ਕਿ ਸਿਕਿਉਰਿਟੀ ਥ੍ਰੈਟ ਸੀ, ਸਿਕਿਉਰਿਟੀ ਸਿਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ, ਸਿਕਿਉਰਿਟੀ ਥ੍ਰੈਟ ਸੀ। ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਸੀ ਕਿ ਸਿਕਿਉਰਿਟੀ।
ਨਹੀਂ, ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ, ਇਹ ਇਹਦੇ ਨਾਲ ਹੀ ਚੌਵੀ ਘੰਟੇ ਰਹਿੰਦਾ ਸੀਗਾ, ਆਪਸ 'ਚ ਖਾਂਦੇ ਪੀਂਦੇ ਸੀਗੇ। ਹੁਣ ਆਪਸ ਮੇਂ ਸਡਨ ਪ੍ਰੋਵੋਕੇਸ਼ਨ ਮੇ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ, that is the different thing, ਉਹ ਇਨਵੈਸਟੀਗੇਸ਼ਨ ਚ ਆਊਗਾ। ਫਿਲਹਾਲ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ ਆਈ ਥੀ ਕਿ ਇਹਨੂੰ ਕੋਈ ਮਲਟੀਪਲ ਕਿਸੇ ਔਰ ਥਾਂ ਤੇ ਸ਼ਿਕਾਰ।
ਸਰ, ਇਹਨੂੰ ਪੋਲੀਟੀਕਲ ਮਰਡਰ ਦੱਸਿਆ ਜਾ ਰਿਹਾ, ਕੀ ਇਹਦੇ ਵਿੱਚ ਸੱਚਾਈ ਹੈਗੀ ਹੈ ਜਾਂ ਨਹੀਂ?
ਨਹੀਂ ਨਹੀਂ, ਅਬ ਫਿਲਹਾਲ ਤਾਂ ਇਨਵੈਸਟੀਗੇਸ਼ਨ ਮੇਂ ਤੁਹਾਡੇ ਸਾਹਮਣੇ ਆਇਆ ਕਿ ਅਸੀਂ ਤਿੰਨ ਦੋ ਬੰਦੇ ਅ, ਪਰਿਵਾਰ ਨੇ ਲਿਖਵਾਏ ਸੀਗੇ ਕਿ ਦੋ ਬੰਦਾ ਇਹਦੇ ਸ਼ਾਮਿਲ ਹੈ। ਅਸੀਂ ਇੱਕ ਤੀਸਰਾ ਬੰਦਾ ਵੀ ਆਇਡੈਂਟੀਫਾਈ ਕੀਤਾ ਕਿ ਜਿਹੜਾ ਇਹਦੇ ਨਾਲ ਵੈਪਨ ਲੈ ਲੈਣ ਲੁਧਿਆਣੇ, ਅਸੀਂ ਉਹਨੂੰ ਵੀ ਇਹ ਪਿਛਲੇ ਵੀਹ ਪੱਚੀ ਦਿਨ ਹੋ ਗਏ ਇਹਨੂੰ ਵੈਪਨ ਲੈ ਕੇ ਆਏ ਨੂੰ।
ਸਰ ਜੀ, ਇਹ ਅਸਲਾ ਕਦੋਂ ਲੈ ਕੇ ਆਇਆ ਸਾਰੇ ਵੈਪਨ ਕਦੋਂ ਲੈ ਕੇ ਆਇਆ? ਮਤਲਬ ਦੋ ਨੰਬਰ ਦਾ ਵੈਪਨ ਇਲਾਕੇ 'ਚ ਫਿਰਦਾ ਸੀ, ਪੁਲਿਸ ਨੂੰ ਪਤਾ ਨਹੀਂ ਲੱਗਿਆ ਜੀ ਕਿ?
ਨਹੀਂ ਨਹੀਂ, ਚਲੋ ਪੁਲਿਸ ਨੂੰ ਇੱਦਾਂ ਤੋਂ ਯਾਰ ਜਦੋਂ ਇਨਫੋਰਮੇਸ਼ਨ ਆਉਂਦੀ ਹੈ ਕਾਰਵਾਈ ਕਰਦੀ ਹੈ ਪੁਲਿਸ।
ਜੀ
ਪੁਲਿਸ ਨੂੰ ਹਰ ਦੋ ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤੋਂ ਨਹੀਂ ਪਤਾ ਲੱਗਦਾ, ਮੁਖਬਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਆਉਂਦਾ।
ਜੀ ਤੇ ਨਹੀਂ ਸਰ, ਜਿਵੇਂ ਇਹਨੂੰ ਇੰਨੀ ਛੇਤੀ ਮਿਲ ਗਿਆ ਜਾਂ ਅਵੇਲੇਬਲ ਹੋ ਗਿਆ, ਕੀ ਹੈਗੇ ਅਸਲੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ?
ਨਹੀਂ, ਮੈਂ ਇਹਦਾ ਇਸ 'ਤੇ ਕਮੈਂਟ ਤਾਂ ਨਹੀਂ ਕਰ ਸਕਦਾ, ਬਟ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਇਹ ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ, ਰਿਕਵਰੀ ਵੀ ਕਰਦੀ ਰਹਿੰਦੀ ਹੈ, ਬਟ ਚੂੰਕਿ ਅਸਮਾਜਿਕ ਤੱਤਵ ਬਹੁਤ ਹੁੰਦੇ ਨੇ ਇਹੋ ਜਿਹਾ ਕੰਮ ਕਰਨ ਵਾਲੇ ਐਂਡ ਇਹੋ ਜਿਹੀ ਚੀਜ਼ਾਂ ਮਿ- ਮਿਲ ਹੀ ਜਾਂਦੀ ਹੈ। ਬਟ ਪੁਲਿਸ ਅ, ਨੇ, ਤੁਸੀਂ ਐਪਰੀਸ਼ੀਏਟ ਕਰੋਗੇ, ਪੁਲਿਸ ਨੇ ਚੌਵੀ ਆਵਰ 'ਚ ਬੰਦੇ ਵੀ ਫੜੇ ਹੈ ਤੇ ਵੈਪਨ ਵੀ ਰਿਕਵਰ ਕੀਤਾ ਹੈ।
ਸਰ, ਪਰਿਵਾਰ ਧਰਨੇ ਤੇ ਬੈਠਾ ਜੀ, ਲੋਕ ਧਰਨੇ ਤੇ ਬੈਠੇ, ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਪਰਿਵਾਰ ਵੱਲੋਂ
ਕੀ ਡਿਮਾਂਡ ਆ ਉਹਨਾਂ ਦੀ?
ਜਿੱਥੋਂ ਕਾਬੂ ਲਏ।
ਇਹ ਬ- ਅਸੀਂ ਅ, ਇੱਕ ਤੋਂ ਲੋਕਲ ਹੀ ਅਰੈਸਟ ਕੀਤਾ ਹੈਗਾ ਇਹਨੂੰ, ਅਸੀਂ ਰਾਏਕੋਟ ਸਾਈਡ ਤੋਂ ਅਰੈਸਟ ਕੀਤਾ ਹੈਗਾ।
ਸਰ, ਪਰਿਵਾਰ ਧਰਨੇ ਤੇ ਬੈਠਾ, ਪਿੰਡ ਵਾਲੇ ਧਰਨੇ ਤੇ ਬੈਠੇ ਨੇ, ਉਹਨਾਂ ਨੂੰ ਕੋਈ ਗੱਲਬਾਤ ਚੱਲ ਰਹੀ?
ਦੇਖੋ, ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ। ਸਾਡੀ investigation free and fair investigation ਹੈ, ਜਸਟਿਸ ਹੋਊਗਾ। ਇਮੀਡੀਏਟਲੀ ਪੁਲਿਸ ਐਕਸ਼ਨ ਲੈਂਦੀ ਹੈ, ਪੁਲਿਸ ਨੇ ਅਰੈਸਟ ਕੀਤੇ ਹੈ ਐਂਡ ਜਿਹੜਾ ਅੱਗੇ ਰਿਮਾਂਡ ਮੇ ਜੋ ਵੀ ਚੀਜ਼ ਆਊਗੀ, ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹ ਐਫ ਆਈ ਆਰ ਦੇ ਵਿੱਚ ਅਹ, ਰਾਜਨੀਤਿਕ ਲੋਕਾਂ ਦੀ ਗੱਲ ਕੀਤੀ ਗਈ ਹੈ ਜੀ।
ਨਹੀਂ ਨਹੀਂ, ਪੁਲਿਸ ਨੇ ਅ, ਜੋ ਅ, ਜੋ ਪੀੜਿਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਂ ਲਿਖਵਾਇਆ ਸੀਗਾ, ਅਸੀਂ ਇਮੀਡੀਏਟਲੀ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਤੀਜੇ ਬੰਦੇ ਨੂੰ ਅਸੀਂ ਇੱਕ ਸੌ ਵੀਹ ਬੀ ਮੇ ਜਾਂ ਸਾਜ਼ਿਸ਼ ਮੇ ਅਸੀਂ ਅਰੈਸਟ ਕੀਤਾ ਕਿਉਂਕਿ ਉਹਦੇ ਨਾਲ ਵੈਪਨ ਲੈਣ ਉਹਦੇ ਨਾਲ ਗਿਆ ਸੀਗਾ। ਉਹਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ। ਬਾਕੀ ਹੋਰ ਵੀ ਕਿਸੇ ਦਾ ਕੋਈ ਰੋ- ਕੋਈ ਰੋਲ ਆਊਗਾ ਤਾਂ ਹੰਡਰਡ
ਸਰ, ਇੱਕ ਵੱਡਾ
ਜਿਵੇਂ ਪਰਿਵਾਰਕ
ਪਰਸੈਂਟ ਅਸੀਂ।
ਸਵਾਲ ਹੈ ਸਰ, ਇੱਕ ਵੱਡਾ ਸਵਾਲ, ਦੋ ਮਿੰਟ ਯਾਰ।
ਮੈਂਬਰਾਂ ਨੇ ਬਕਾਇਦਾ ਰਾਜਨੀਤਿਕ ਬੰਦਿਆਂ ਦਾ ਨਾਂ ਲੈਤੇ ਆ, ਬਾਈਟਾਂ ਦਿੱਤੀਆਂ ਨੇ ਸਾਨੂੰ।
ਦੇਖੋ, ਬਾਈਟ ਤੋਂ ਮੈਂ ਉਹੀ ਕਹਿ ਰਿਹਾ ਨਾ, ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ, ਉਹ ਤਾਂ ਬਿਲਕੁਲ ਹੀ ਉਲਟ ਹੈ। ਉਹ ਤਾਂ ਇਨਵੈਸਟੀਗੇਸ਼ਨ ਮੇਂ ਜੋ ਵੀ ਹੋਗਾ ਉਹ ਕਰਾਂਗੇ ਜੀ।
ਸਰ, ਇੱਕ ਵੱਡਾ ਸਵਾਲ ਹੈ, ਹਰ ਵਾਰ ਲੋਕ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ, ਪਰ ਇਹਦੇ ਪਿੱਛੇ ਦਾ ਇੱਕ ਵੱਡਾ ਕਾਰਨ ਹੈ ਕਿ ਬਰਨਾਲਾ 'ਚ ਪ੍ਰੋਪਰ ਗਾਰਡ ਨਹੀਂ ਹੈਗੀ, ਪੁਲਿਸ ਮੁਲਾਜ਼ਮ ਨਹੀਂ। ਰਾਤ ਨੂੰ ਲੇਡੀਜ਼ ਨੂੰ ਪੀਸੀਆਰ ਦੇ ਉੱਪਰ ਲਗਾਇਆ ਜਾ ਰਿਹਾ, ਇੱਥੇ ਗਾਰਡ ਵੀ ਦਿੱਤੀ ਜਾਵੇ ਸਰ, ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇ।
ਨਹੀਂ, ਬਿਲਕੁਲ, ਇਸ ਇਹਦੇ ਉੱਤੇ ਡੀਜੀ ਸਾਹਿਬ ਦੀ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ, ਮੈਂ ਉਸ ਮੀਟਿੰਗ ਦਾ ਮੈਂਬਰ ਵੀ ਹੈਗਾ। ਇੱਕ ਇੱਕ ਦੋ ਦੇ ਤਹਿਤ ਪੂਰੇ ਪੰਜਾਬ 'ਚ ਅਸੀਂ ਛੇ ਸੌ ਇਕਾਸੀ ਜਿਹੜੇ ਫੋਰ ਨਵੀਂ ਪੀਸੀਆਰ ਸੋ ਕੋਲਡ ਆਪਾਂ ਕਹਿ ਸਕਦੇ ਹਾਂ, ਉਹ ਲੈ ਕੇ ਆ ਰਹੇ ਹਾਂ ਐਂਡ ਇਹ ਸਾਰੀ ਡਿਸਟ੍ਰਿਕਾਂ ਨੂੰ ਮਿਲੇਗੀ, ਬਰਨਾਲਾ ਵੀ ਉਹਨਾਂ 'ਚ ਵਨ ਆਫ ਹੋਊਗਾ। ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰੈਸਪੌਂਸ ਟਾਈਮ ਪੁਲਿਸ ਦਾ ਹੈਗਾ, ਉਹ ਤੁਸੀਂ ਦੇਖੋ ਪੰਜ ਮਿੰਟ ਦੇ ਤੇ ਦਸ ਮਿੰਟ ਦੇ ਵਿੱਚ ਆ ਜਾਊਗਾ, ਜਦੋਂ ਸਾਢੇ ਛੇ ਸੌ ਵਹੀਕਲ ਪੂਰੇ ਪੰਜਾਬ 'ਚ ਸਪੈਸ਼ਲ ਇੱਕ ਇੱਕ ਦੋ ਤੇ ਲੱਗਣਗੇ, ਐਮਰਜੈਂਸੀ ਰਿਸਪੌਂਸ ਸਿਸਟਮ।
ਕਿਉਂਕਿ ਸਰ, ਇੱਥੇ ਉਹੀ ਮੁਲਾਜ਼ਮ ਨੇ, ਉਹੀ ਦਿਨੇ ਡਿਊਟੀ ਦਿੰਦੇ ਨੇ, ਉਹੀ ਰਾਤ ਨੂੰ।
ਨਹੀਂ, ਮੈਂ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ, ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ, ਮੈਂ ਤਾਂ ਇਹ ਕਹੂੰਗਾ।
ਸੁਖਵਿੰਦਰ ਨਾਲ ਕੋਈ ਦੋਸ਼ੀ ਦੀ ਕੋਈ ਸਮਾਂ, ਕੋਈ ਇੱਕ ਦਿਨ ਦੇ ਵਿੱਚ ਗੱਲ ਹੋਈ ਹੈ ਜੀ? ਕੋਈ ਲੇਟੈਸਟ ਇਹਦੀ ਗੱਲ ਹੋਈ ਹੋਵੇ, ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ?
ਨਹੀਂ, ਸੁਖਵਿੰਦਰ ਤੇ ਇਹ ਜਿਹੜੇ ਜਸਵਿੰਦਰ, ਇਹ ਇਕੱਠੇ ਹੀ ਰਹਿੰਦੇ ਸੀਗੇ ਜੀ, ਇਕੱਠੇ ਹੀ ਰਹਿੰਦੇ ਸੀਗੇ, ਚੌਵੀ ਆਵਰ ਇਕੱਠੇ ਹੀ ਰਹਿੰਦੇ ਸੀਗੇ।
ਠੀਕ ਹੈ।
ਇਹਨਾਂ ਦਾ ਕਿਸ ਗੱਲਬਾਤ ਉਹੀ ਅਸੀਂ ਜਦੋਂ ਅਰੈਸਟ ਕੀਤਾ ਕੁਛ ਹੀ ਟਾਈਮ ਹੋਇਆ, because ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ। ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਣਗੇ, ਅਸੀਂ ਕਲੀਅਰ ਕਰਾਂਗੇ, ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਵੀ ਕਰ ਦਾਂਗੇ।
ਸਰ, ਕਿੰਨੇ ਬੰਦੇ ਰਾਉਂਡ ਕੀਤੇ ਗਏ ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ?
ਨਹੀਂ, ਅਸੀਂ ਸਿਰਫ ਹਜੇ ਤੱਕ ਤਿੰਨ ਬੰਦੇ ਰਾਉਂਡ ਅਪ ਕੀਤੇ, ਤਿੰਨ ਬੰਦਿਆਂ ਦੀ ਅਰੈਸਟ ਪਾਈ ਹੈਗੀ ਹੈ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁੱਛਤਾਛ ਕਰਾਂਗੇ, ਡਿਟੇਲ 'ਚ ਪੁੱਛਤਾਛ ਕਰਾਂਗੇ। ਬਾਕੀ ਹੋਰ ਕਿਸੇ ਦਾ ਰੋਲ ਆਗਾ ਤਾਂ ਹੰਡਰਡ ਪਰਸੈਂਟ ਇਸਮੇਂ ਫੇਰ ਇਨਵੈਸਟੀਗੇਸ਼ਨ ਹੋਏਗੀ, ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ।
ਸਰ, ਤੀਜਾ ਜਗਵਿੰਦਰ ਦਾ ਜ਼ਿਕਰ ਹੈਗਾ, ਉਹ ਵੀ ਪਿੰਡ ਛੈਣੇ ਤੋਂ ਹੀ ਹੈ ਜੀ?
ਹਾਂ, ਉਹ ਵੀ ਸੈਣੇ ਤੇ ਹੀ ਹੈਗਾ ਜੀ।
ਸਰ, ਇਹ ਤਿੰਨਾਂ ਦੀ ਅਰੈਸਟ ਇਕੱਠਿਆਂ ਦੀ ਹੋਈ ਹੈ ਜਾਂ ਅਲੱਗ?
ਨਹੀਂ ਨਹੀਂ, ਅਸੀਂ ਦੋ ਕੱਲ ਫੜੇ, ਅੱਜ ਇੱਕ ਅਰੈਸਟ ਕੀਤਾ ਹੈਗਾ ਜੀ। ਜੀ, thank you ਜੀ, thank you.